ਵੀ ਕੀ ਢਾਲੀ ਜੀ ਸਿਰ 'ਚ ਪਾ ਦੇਣੀ ਮੈਂ ਤੇਰੇ।
ਠੰਡਾ ਕਰ ਦੇ।
ਕੋਈ ਨਾ ਭਾਈ, ਆ ਤਾਂ ਗਿਆ, ਚਾਹੇ ਨੇੜੇ ਚਾਹੇ ਦੂਰ।
ਹਾਂ ਯਾਰ, ਇਹ ਗੱਲ ਹੈ।
ਹਾਂ, ਹਾਏ ਹਾਏ, ਹੁਣ ਪੱਕ ਬੋਲਦੀ।
ਹਰੇਕ ਗੱਲ 'ਚ ਨਾ ਸਾਡੀ ਮਾਂ ਦੇ ਸਾਹਮਣੇ ਸਾਡੀ ਬੇਇੱਜ਼ਤੀ ਨਹੀਂ ਕਰੀ ਜਾ
ਹਾਂ, ਇੰਨਾ ਨਹੀਂ ਅਗਲੀ ਸਹਿ ਸਕਦੀ।
ਵੀ ਮੇਰੀਆਂ ਕੁੜੀਆਂ ਨੂੰ ਇੰਨਾ ਬੋਲਦੇ ਹੋ।
ਹਾਂ ਭਾਈ,
ਹਾਂ,
ਥੋੜਾ ਮੋਟਾ ਤਾਂ ਚੱਲ ਵੀ
ਬੋਲੇ ਤਾਂ ਕਰਨੀ ਆ
ਜਾ
ਲੈਂਦਾ ਬੰਦਾ।
ਭਾਈ,
ਇੱਕ ਹੋਰ ਲੈ।
ਮਾੜਾ ਮੋਟਾ ਤਾਂ ਚੱਲ ਕੋਈ ਨਾ।
ਚੱਲਦਾ ਮਾੜਾ ਮੋਟਾ ਚੱਲਦਾ ਹੀ ਰਹਿੰਦਾ ਹੈਗਾ।
ਆਹੋ, ਹਟਦੇ ਹੀ ਨਹੀਂ, ਹਟਦੇ ਹੀ ਨਹੀਂ। ਮੰਮੀ ਹੈ ਬਹੁਤ ਖਰਾਬ ਆ ਨਾ।
ਹਾਂ, ਜਵਾਈ ਬਹੁਤ ਖਰਾਬ ਆ।
ਠੀਕ ਹੈ ਭਾਈ, ਸਭ ਠੀਕ ਹੈ। ਤੂੰ ਵੀ, ਤੁਸੀਂ ਵੀ ਠੀਕ ਹੈ, ਜਵਾਈ ਵੀ ਠੀਕ ਹੈਗੇ। ਥੋੜੇ ਨਾਲ ਹੀ ਜਵਾਈਆਂ ਪੁੱਤ, ਜਵਾਈਆਂ ਨਾਲ ਤੁਸੀਂ ਹੈ।
ਸਹੀ ਗੱਲ ਹੈ।
ਗੱਲ ਸਹੀ ਹੈ।
ਅਸਲੀ ਪੱਥਰ ਮਾਰੇ ਸਾਡੇ ਖਾਤੇ ਬੜੇ ਬੜੇ ਹੋ ਰਹੇ ਆ। ਮੈਂ ਤਾਂ ਤੁਸੀਂ ਕੈਮਰਾਮੈਨ ਬਣਾ ਕੇ ਰੱਖ ਲਿਆ ਬਸ, ਮੈਨੂੰ ਪਤਾ।
ਇੱਕ ਗੱਲ ਆ, ਕਹਿੰਦੇ ਇੱਕ ਬੰਦੇ ਨੇ ਕਹਾਵਤ ਜੀ ਸੁਣਾਈ ਸੀ, ਕਹਿੰਦਾ ਜਦ ਜਦ ਸਾਗ ਥੋੜਾ ਥੋੜਾ ਹੀ ਹੁੰਦਾ ਹੈ, ਫਿਰ ਇੰਨੇ
ਮਿਰਚਾਂ ਦਾ ਤੋੜ ਲਓ ਘੱਟੋ ਘੱਟ, ਜੇ ਹੋਰ ਨਹੀਂ ਕੁਛ।
ਮਿਰਚਾਂ ਵੀ ਇਹ ਉਹ ਨਹੀਂ ਮਿਰਚਾਂ ਲੈ।
ਮਿਰਚਾਂ ਵੀ ਬਹੁਤ ਪਈਆਂ ਹਲੇ, ਘਰਾਂ ਵੀ ਬਹੁਤ ਪਈਆਂ ਮਿਰਚ।
ਨਹੀਂ ਰਹਿਣ ਦੋ, ਇੰਨੇ ਟੋਕਰੀ ਚੋਂ ਨਾ ਸੁੱਕਦੀਆਂ।
ਬਾਦ ਜਾਣ ਦੋ ਸਗੋਂ,
ਉਹ ਹੋਈ ਨਹੀਂ ਕੁਛ ਨਹੀਂ ਹੈਗਾ ਮਿਰਚਾਂ ਵਿੱਚ।
ਹੈਂ, ਤਾਜ਼ੀਆਂ ਮਿਰਚਾਂ ਦੋ ਦੋ ਖਾ ਲਓਗੇ ਤਾਂ ਵੀ ਫਰਕ ਵੀ ਕਿਆ ਤੁਹਾਨੂੰ।
ਸਗੋਂ ਬਾਦ ਜਾਣ ਦੋ ਉਹਨਾਂ ਨੂੰ। ਲੈ
ਆਹ ਛੋਟੀ ਹੈ,
ਬਸ ਠੀਕ ਹੈ, ਖਾਓ।
ਖਾਣੀ ਪੈਣੀ।
ਖਾਣ ਫੜਨ
ਨਾ ਨਾ, ਖਾਣੀ ਨਹੀਂ, ਇਹ
ਮਿਰਚ ਬਹੁਤ ਪਈ ਹੈ।
ਕੋਈ ਸਾਗ ਵਾਲਾ ਖਾਣੇ ਲੈ ਲੈ ਤਾਜ਼ੀਆਂ, ਸਾਗ ਵਾਲਾ ਖਾਣੇ ਤਾਜ਼ੀਆਂ ਲੈ ਲੈ
ਤੋੜ ਲਓ ਯਾਰ। ਹਾਂ, ਤਾਜ਼ੀਆਂ, ਸਹੀ ਗੱਲ, ਇਹਨੂੰ ਪਤਾ ਹੀ ਨਹੀਂ, ਬਸ ਉਹੀ ਟਲੀ ਜਾਂਦੀ ਹੈ।
ਸਾਗ ਵਾਸਤੇ ਤਾਜ਼ੀਆਂ ਤੋੜ ਲਓ।
ਖਾਣੇ ਨੂੰ ਦੋ, ਹੋਰ ਤਾਜ਼ੀਆਂ ਤੋੜ ਲਓ ਸਾਗ ਵਾਸਤੇ।
ਉਹ ਮੈਂ ਕਹਿੰਦੀ ਬਾਹਰ ਵੀ ਆ ਮੋਟੀਆਂ ਮੋਟੀਆਂ ਲੰਬੀਆਂ ਲੰਬੀਆਂ।
ਸੁਣ ਮੇਰੀ ਗੱਲ, ਪਤਾ ਕਿਆ ਕਰਨਾ? ਹੁਣ ਮੈਂ ਸਾਗ ਤਾਂ ਲੈਣ ਜਾਣਾ, ਚਾਹੇ ਸਵੇਰੇ ਚਾਹੇ ਹੁਣ, ਪਰ ਹੁਣ ਤਾਂ ਪਹੁੰਚ ਗਏ ਜੀ ਘਰਾਂ। ਪਾਣੀ ਦਾ ਠੰਡਾ ਠੰਡਾ ਸੁਖਬੀਰ ਵਿੱਚ ਸੁਖਬੀਰ ਸਿਰੇ ਤੇ ਰੋਂਦੀ ਹੈ ਕਿ ਤਿੰਨ ਦੁਕਾਨਾਂ ਬੰਦ ਮਿਲੀਆਂ। ਫੈਂਟਾ ਪਿਲਾ ਦੇ, ਫੈਂਟਾ ਪਿਲਾ ਦੇ।
ਪਾਈ
ਸਹੀ ਨਹੀਂ ਸੀ ਹਨਾ ਗੱਲਬਾਤ, ਰੂਹ ਨਹੀਂ ਸੀ ਸਾਡੀ ਹਨਾ।
ਪਾਣੀ ਪਾਈ ਹੋਰ ਜੀ ਨਹੀਂ ਤਾਂ ਨਾ ਤੁਹਾਡਾ ਕਰਦਾ ਪਲਾਉਣ ਨੂੰ, ਗੱਲ ਤਾਂ ਸੀ ਹਨਾ ਦੀਦੀ। ਕਰਨ ਨੂੰ ਸ਼ਾਮ ਸ਼ਕੀਰ ਕਿੱਥੇ ਚਲੀ ਜਾਊਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਹੁੰਚੇ ਹੋਏ ਆ ਜੀ, ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਹੀ ਤਾਂ ਵੀ ਬੂਟੇ ਲਾਉਣ ਪਹੁੰਚੇ ਹੋਏ ਆ ਜੀ। ਬੂਟੇ ਸਾਡੇ ਜਿਹੜੇ ਬਚ ਗਏ ਤੇ ਉਹ ਅਸੀਂ ਹੁਣ ਥੋੜ੍ਹੇ ਜਿਹਾ ਅੱਗੇ ਲਾਉਣੇ ਆ। ਇਹ ਤੋਂ ਬਾਅਦ ਵਿੱਚ ਅਸੀਂ ਜੀ ਮਤਲਬ ਕਿ ਇੱਧਰ ਸਾਗ ਹੈਗਾ ਜੀ ਖੜਾ ਥੋੜ੍ਹਾ ਜਿਹਾ ਗਾਹਾਂ ਤੰਦਲਾ ਜਿਹਾ, ਜਿਹੜਾ ਤੁਸੀਂ ਮੇਰੇ ਵਾਲੇ ਬਲੌਗ ਵਿੱਚ ਦੇਖਿਆ ਹੋਣਾ ਪਹਿਲਾਂ, ਤੇ ਉਹ ਵੀ ਤੋੜਨਾ ਹੈ। ਹੁਣ ਸੁਖ ਸੰਦੀਪ ਨਾ ਨੁੱਕਰ ਕਰੀ ਜਾਂਦੀ, ਕਹਿੰਦੀ ਸਾਤੇ ਨਹੀਂ ਹੁੰਦਾ, ਫਲਾਣਾ ਨਹੀਂ ਹੁੰਦਾ, ਢਿਮਕਾ ਨਹੀਂ ਹੁੰਦਾ।
ਨਹੀਂ ਨਹੀਂ, ਮੈਂ ਤਾਂ ਐ ਕਹਿੰਦੀ ਤੀ ਵੀ ਹੁਣ ਫਿਰ ਤੁਹਾਨੂੰ ਜਾ ਕੇ ਰੋਪੜ ਨੂੰ ਵੀ ਭੱਜਣਾ ਪੈਣਾ।
ਹਾਂ, ਮੈਨੂੰ ਰੋਪਣ ਕਦੋਂ ਭੱਜਣਾ?
ਕਿਉਂ, ਪਾਲਕ, ਗੋਭੀ, ਐਜਾ ਸਮਾਨ ਲੈ ਕੇ ਆਉਣਾ ਪੈਣਾ ਜਾ ਕੇ।
ਲਿਆ ਦੂੰਗਾ, ਲਿਆ ਦੂੰਗਾ।
ਤਾਂਗਲੇ ਨਾਲ ਨਹੀਂ ਨਾ ਸਰਨਾ।
ਕੱਲੇ ਤੰਦਲੇ ਨਹੀਂ ਖਾਣਾ ਨਾ। ਹੋਰ ਕਿਆ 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 ਆਈਟਮ ਪਾਉਣੀ ਉਹਦੇ ਵਿੱਚ?
ਮੱਕੀ ਦਾ ਆਟਾ ਵੀ ਚਾਹੀਦਾ ਨਾ, ਮੱਕੀ ਦੀ
ਇਹ
ਸਾਗ ਵਿੱਚ
ਰੋਟੀ ਮੈਨੂੰ ਬਹੁਤ ਸਵਾਦ।
ਮਾਤਾ ਮੈਨੂੰ ਐਂ ਸੀ ਵੀ ਆਲਣ ਕਾਹਤੇ ਪਾਉਂਦੇ ਹੁੰਦੇ ਭਲਾ?
ਹਾਂ ਪੁੱਤ,
ਆਲਣ ਕਾਹਤੇ ਪਾਉਂਦੇ ਹੁੰਦੇ ਆ?
ਆਲਣ ਪਾਉਂਦੇ ਹੋਏ ਸਾਗ ਐਨ ਸੰਘਣਾ ਘੋਟ ਕੇ ਤਾਂ ਕਿ ਖਿਲਰਿਆ ਖਿਲਰਿਆ ਜਿਹਾ ਰਹਿ ਜਾਂਦਾ ਸਾਗ ਦਾ ਭਾਈ।
ਹੈਂ? ਅੱਛਾ, ਚਮੇੜਨੇ ਨੂੰ ਮਤਲਬ।
ਹਾਂ, ਚੇੜ ਹੋ ਜਾਂਦਾ
ਹਾਂ, ਜੋੜ ਦਿੰਦਾ ਉਹ,
ਹਾਂ,
ਉਹ
ਇਕੱਠਾ ਕਰ ਦਿੰਦਾ ਹੈ।
ਇਹ ਕੋਈ ਗੱਲ ਹੈ, ਕੋਈ ਗੱਲ ਜਚੀ, ਇਹ ਕੋਈ ਗੱਲ ਬਣੀ ਨਹੀਂ ਹੈਗੀ।
ਚੀੜ ਫੜ ਲੈਂਦਾ।
ਤੁਹਾਨੂੰ ਤੁਸੀਂ ਪਹਿਲਾਂ ਵੀ ਗੱਲ ਸਾਰਿਆਂ ਨੇ ਕਹਾਵਤ ਪਾਈ ਤੇ ਸਾਰਿਆਂ ਨੇ ਕਹਿੰਦੇ ਵੀ ਪਾਣੀ ਤੱਤਾ ਕਰਕੇ ਹੀ ਸਾਗ ਪਾਈਦਾ।
ਹਾਂ ਆ ਲੈ,
ਠੰਡਾ ਕਰਕੇ ਨਹੀਂ ਪੈਂਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਗਰਮ ਕਰਕੇ ਪਾਈਦਾ, ਸਾਰਿਆਂ ਦੇ ਕਮੈਂਟ ਆਏ ਤੇ।
ਹਾਂ ਹਾਂ ਹਾਂ।
ਨਹੀਂ, ਮੇਰੀ ਗੱਲ ਸੁਣੋ, ਮੈਨੂੰ ਇੰਨੀ ਗਰਮੀ ਕਾਹਤੇ ਵੀ ਤੁਹਾਨੂੰ ਕਾਹਤੇ ਨਹੀਂ ਆਈ?
ਹੈਂ?
ਅਸੀਂ ਹੈਗੇ ਆ ਏਸੀ ਬੰਦੇ,
ਅੱਛਾ।
ਹਾਂ।
ਸਾਨੂੰ ਗਰਮੀ ਨਹੀਂ ਆਉਂਦੀ।
ਹਾਂ
ਅਸੀਂ ਇੰਨੀ ਗਰਮੀ ਮੰਨਦੇ ਨਹੀਂ, ਰੱਬ ਨੇ ਸਾਡੇ 'ਚ ਐਸੀ ਇੱਕ ਪਾਵਰ ਪਾਈ ਹੋਈ ਹੈ ਵੀ ਜਨਾਨੀ ਨੂੰ ਗਰਮੀ ਲੱਗਦੀ, ਬੰਦਿਆਂ ਨੂੰ ਉਂਝੋ ਲੱਗੀ ਜਾਂਦੀ ਆ।
ਹਾਂ
ਨਹੀਂ ਨਹੀਂ, ਕਿ ਜਨਾਨੀਆਂ ਦੇ ਸਿਰਾਂ ਨੂੰ ਗਰਮੀ ਆਉਂਦੀ ਬਸ ਜ਼ਿਆਦਾ, ਕਿ ਦਿਮਾਗ ਗਰਮ ਹੁੰਦੇ ਕਿ ਛੇਤੀ।
ਹਾਂ, ਦਿਮਾਗ ਗਰਮ।
ਇਹ ਗੱਲ ਆ।
ਨਹੀਂ ਨਹੀਂ, ਸਤਿ ਸ੍ਰੀ ਅਕਾਲ ਤਾਂ ਬੁਲਾਈ ਆ।
ਹਾਂ ਭਲਾ।
ਅੱਛਾ ਜੀ, ਬੁਲਾ ਲਓ ਜੀ, ਬੁਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪਹਿਲਾਂ ਗਿਰ ਗਈ ਤੀ, ਉਹ ਮੈਂ ਥੋੜਾ ਦਿਮਾਗ ਖਰਾਬ ਹੋ ਗਿਆ।
ਦਿਮਾਗ ਨੂੰ ਚੱਕਰ ਆ ਗਿਆ ਤਾਂ ਕਿ ਚੱਲ ਵਿੱਕੀ।
ਤੂੰ ਬੁਲਾ ਸਤਿ ਸ੍ਰੀ ਅਕਾਲ।
ਚਲੋ ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਹੁਣ ਆਪਣਾ ਪਾਣੀ ਪੂਣੀ ਢੋਲ ਲਿਆ, ਬਾਕੀ ਤਿੰਨ ਚਾਰ ਬੂਟਿਆਂ ਦਾ
ਹਾਂ,
ਹਾਂ, ਆਪਾਂ ਪਤਾ ਹੀ ਤਾਂ ਦੇਖਿਆ ਆਪਾਂ ਪਾਣੀ ਕਿੰਨਾ ਢੋਇਆ ਨੇ,
ਪਾਤਾ।
ਇੰਨਾ ਢੋਆ ਤੁਸੀਂ ਦੇਖਿਆ ਹੀ ਬਲੌਗ ਦਾ।
ਧੜਾ ਧੜ ਧੜਾ ਧੜ ਲੱਗੀ ਰਹੀ, ਹਟੀ ਨਹੀਂ।
ਮੈਂ ਉੱਥੇ ਤੇ ਲਿਆ ਕੇ ਵਿੱਕੀ ਨੂੰ ਫੜਾਈ
ਨਹੀਂ ਹੁਣ,
ਮਸੋਂ ਰੋਕੀ ਅਸੀਂ ਇਹ,
ਗਈ ਵੀ ਤੂੰ ਬੂਟਿਆਂ 'ਚ
ਉਹ
ਨਹੀਂ
ਮਸੋਂ ਰੋਕੀ,
ਕਹਿੰਦਾ
ਪਾਈ।
ਹੁਣ ਆਹ ਲਾਉਣੇ ਕਿੱਥੇ ਆ?
ਮੈਂ ਚਰੀ ਵੀ ਭਰਤੀ ਨਾਲ, ਚਰੀ ਵੀ ਭਰਤੀ।
ਚਬੱਚਾ ਖਾਲੀ ਕਰਤਾ।
ਮੈਨੂੰ ਆਇਆ ਵੀ ਹਵਾ ਆ ਕੇ ਕਿਤੇ ਗਿਰ ਨਾ ਜਾਵੇ ਚਰੀ, ਹੁਣ ਪੰਗਾ ਖੜਾ ਹੋ ਗਿਆ ਕਿਸੇ ਆਪਾਂ ਥੋੜੋ ਆ ਇੰਨਾ ਪਾਣੀ ਢੋਇਆ।
ਅੱਛਾ,
ਚਲੋ ਫਿਰ।
ਆ ਜਾਓ, ਆ ਜਾਓ, ਆ ਜਾਓ। ਆ ਤਾਂ ਰੇਤਾ ਸਾਡਾ ਹੜੇ ਗਿਆ ਯਾਰ।
ਚੱਲ ਕੋਈ ਨਹੀਂ। ਔਰ ਜਿਹੜਾ ਲਾਸਟ ਤੇ ਟਰਾਲਾ ਤਾਰਾ, ਉਹਦੀ ਵੈਲਿਊ ਪਈ ਨਹੀਂ ਹੈਗੀ ਵਿਚਾਰੇ ਦੀ।
ਹਾਂ, ਉਹਦੀ ਵੈਲਿਊ ਪੂਰੀ ਨਹੀਂ ਪਈ, ਸਹੀ ਗੱਲ ਆ।
ਅੱਧਾ ਅੱਧਾ ਟਰਾਲਾ ਆਪਾਂ ਨੇ ਪਿੰਡ ਤਾਰ ਲਿਆ ਤਾਂ ਉਹ ਵੀ ਉੱਪਰ ਕੱਖ ਕੁੱਖ ਦਾ ਹੋਇਆ ਉਹਦੇ ਚ।
ਵਿੱਕੀ, ਇੱਥੇ ਜੇ ਤੇ ਐਂ ਨੂੰ ਬਣਾ ਲਈਏ ਫਿਰ ਵੀ ਇੱਥੇ ਜਿਹਨੂੰ ਇੱਧਰ ਇੱਟਾਂ ਹੀ ਪਈਆਂ ਯਾਰ, ਉਹਦੇ ਗੜਬੜਾ ਯਾਰ ਕੰਮ।
ਹਾਂ,
ਹਾਂਜੀ, ਇੱਥੇ ਨੂੰ ਤਾਂ ਸਮਝ ਲੈ ਗੱਡੀ ਜੀ ਨਹੀਂ ਆਇਆ ਕਰਨੀ ਥੋੜੀ।
ਹਾਂ, ਗੱਡੀ ਦਾ ਮੁੰਨ ਤਾਂ ਹੀ ਕਹਿੰਦਾ।
ਇੰਨੀ ਜਗ੍ਹਾ ਗੱਡੀ ਜੋ ਵਾਸਤੇ ਹੀ ਉਰੇ ਤੱਕ।
ਹਾਂ, ਇੱਥੇ ਕਨੂੰ ਲਓ।
ਨਹੀਂ, ਇਹ ਤਿੰਨ ਬੂਟੇ ਆ, ਪੰਜ ਕੌਣ ਕਹਿੰਦਾ ਤਾ?
ਨਹੀਂ,
ਇੱਕ ਗੱਡੀ 'ਚ ਅੰਬਾਂ ਦਾ ਬੂਟਾ ਇੱਕ ਤੁਸੀਂ ਇੱਕ ਅੱਧਾ ਲੁਕੋਤਾ ਹੋਣਾ ਲਾਉਣਾ ਤਾਂ।
ਫਿਰ ਚਾਰ ਹੋਏ।
ਇੱਕ ਗੱਡੀ 'ਚ ਨਹੀਂ ਪਿਆ ਅੰਬ ਦਾ
ਲੁਕਾਉਣ ਨੂੰ ਦੱਸ ਅਸੀਂ ਪਾਗਲ।
ਮੈਂ ਕਹਿੰਦਾ ਇੱਥੇ ਅੰਬ ਦਾ ਬੂਟਾ ਲਾ ਦੇ ਇੱਕ ਨਾ ਯਾਰ, ਕਿ ਛੋਟਾ ਲਾਉਣਾ ਕੋਈ ਚੀਕੂ ਚਾਕੂ ਦਾ।
ਇੱਥੇ। ਅੰਬ ਜਿਹੜਾ ਅੰਬ ਵਾਲਾ, ਮੈਂ ਕਹਿੰਦਾ ਮੋਟਰ ਵਾਲੀ ਸਾਈਡ ਨੂੰ ਲਾਵਾਂਗੇ, ਪਿਆ ਜਾਈ ਜਾਊਗਾ ਉੱਪਰ ਨੂੰ।
ਆ ਲਾ ਦੋ। ਆ ਕੀ ਚੀਜ਼ ਆ ਬਈ? ਨਿੰਬੂ ਆ, ਨਿੰਬੂ ਆ।
ਹਾਂ, ਨਿੰਬੂ ਲਾ ਦੇ ਇੱਥੇ, ਇੱਧਰ ਲਾ ਦੇ।
ਇੱਥੇ ਨੂੰ ਕਰ ਲਵਾਂ ਸਭ ਕਿੱਥੇ ਕਾ ਕਰਾਂ।
ਬਸ ਦੇਖੋ ਤੂੰ ਜਗ੍ਹਾ ਦੇਖ ਬੁਲਾ ਕੇ ਉਹਦੀ, ਮਾੜਾ ਜਿਹਾ ਕਿ ਟਾਈਮ ਬਣਾਉਣਾ, ਪਤਾ ਕਿਆ ਗੱਲ ਆ, ਪੱਟਣੇ ਨਾ ਨਾ ਪਵੇ। ਇੱਥੇ ਦੇਖ ਆਪਾਂ ਨੇ ਜਿਹੜਾ ਉਰੇ ਮਤਲਬ ਫਰਸ਼ ਫੁਰਸ਼ ਜਿਹਾ ਬਣਾ ਕੇ ਵਧੀਆ ਜਿਹਾ ਉੱਪਰ ਬੈਠਣ ਨੂੰ ਕੁਰਸੀ ਕਰਸੀ ਡਾ ਕੇ ਕਰਨਾ ਆਪਾਂ ਜੁਗਾੜ।
ਹੂੰ
ਕਿੰਨਾ ਕੁ ਕਰਨਾ, ਕਿੱਥੇ ਜਿਹਨੂੰ ਲਾਉਣਾ, ਫਿਰ ਐਂ ਕਰਨਾ।
ਹੂੰ
ਸੁਣ ਮੇਰੀ ਗੱਲ, ਇੱਥੇ ਤੇ ਲਾ ਇੱਕ ਤਾਂ ਪਹਿਲਾਂ ਉਰੇ ਇੱਥੇ ਵਿੱਕੀ,
ਲੈ ਤੂੰ ਅੱਛੇ ਨੂੰ ਕਰਾਂ ਸਭ।
ਇੱਕ ਇੱਥੇ ਲਾ ਲੈ, ਇੱਕ ਉੱਥੇ ਲਾ ਲੈ, ਇੱਕ ਇੱਥੇ ਜਿਹਨੂੰ ਲਾ ਲਾ, ਐਂ ਕਰਕੇ
ਅੰਬ ਵਾਲਾ ਬੂਟਾ ਲਿਆਵਾਂ ਹੁਣ
ਅੰਬ ਲਿਆ। ਹਾਂ,
ਗੱਡੀ 'ਚੋਂ ਬੈਠ ਕੇ।
ਪੱਟ ਲਾ, ਜੋੜ ਕੇ ਪੱਟ ਸਕਦੇ ਕਿਸੇ ਨੂੰ।
ਇਹ ਸੰਤਰੇ।
ਮਤ ਅੰਦਰ ਪਰਿੰਡਾ, ਇੱਥੇ ਦੇਖ ਕੇ ਗੇਟ ਪਰ ਪਰਿੰਡਾ ਬੈਠੀਆਂ।
ਐ ਅਮਰੂਦ ਫੇਰ ਨਾ ਰੌਲਾ ਪਾਈ, ਕਿਸੇ ਚੰਗਿਆੜਾ ਮਾਰਦੀ ਆਵੇ ਉੱਧਰ ਤੇ।
ਹਾਂ, ਮੰਗਾ ਲੈਣੇ ਕਿਤੇ।
ਭਿੰਡਾ ਤਾਂ ਬਹੁਤ ਅੰਦਰ।
ਗੇਟ ਪਰ ਬੈਠੀਆਂ, ਹੁਣੇ ਆ ਕੇ ਬੈਠੀਆਂ ਕਿਤੇ ਤੇ।
ਕਿਆ ਸੋਚਦਾ ਹੁਣ?
ਵਾਹਿਗੁਰੂ ਸਤਨਾਮ
ਹਾਂ, ਵਾਹਿਗੁਰੂ ਵਾਹਿਗੁਰੂ। ਵੈਸ਼ਨਦੀਪ ਚੱਕ ਲਿਆ ਬੱਗੇ ਉਹ ਅੰਬ ਲਿਆ, ਬਚਾ ਕੇ ਉੱਪਰ ਦੇਖੀ ਮੂੰਹ ਟੁੱਟ ਜਾਵੇ ਅੰਬ ਦਾ।
ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ।
ਇਹ ਥੋੜਾ ਜਿਹਾ ਡੂੰਘਾ ਲੱਗ ਵੀ ਸਕਦਾ।
ਲਿਫਾਫਾ ਠਰਨਾ ਹੁਣ ਕਿੰਨੇ ਰਹਿ ਗਏ? ਦੋ ਆ ਪਏ, ਇੱਕ ਉਹ ਪਿਆ। ਬਸ ਹਲ
ਲੈ ਤਾਰ ਆ ਜਾ, ਰੱਖ ਇੱਥੇ ਨੂੰ,
ਕਰ ਲਿਫਾਫਾ।
ਛੱਡ ਫੜ ਫੜ ਕੇ ਰੱਖ ਤਾਰਾਂ ਨੂੰ।
ਪਹਿਲਾਂ ਕੀ ਕਰਦੀ ਸੀ ਮੈਂ? ਪੜੀ ਉਕੜੀ।
ਉਹ ਮੇਰਾ ਦਿਮਾਗ ਘੁੰਮ ਗਿਆ ਤਾਂ ਗਰਮੀ ਲੱਗ ਗਈ ਮੈਨੂੰ। ਰੱਖ ਵਾਹਿਗੁਰੂ ਸਤਨਾਮ।
ਸਤਨਾਮ ਵਾਹਿਗੁਰੂ, ਤੂੰ ਹੀ ਆ। ਮਿੱਠੇ ਮਿੱਠੇ ਅੰਬ ਲੱਗ ਜਾਣ।
ਮੈਂ ਕਿ ਇੱਧਰ ਨੂੰ ਕਰ ਦੇਦਾ ਮੂੰਹ ਜਾਂ ਜੇ ਬਿੰਗਾ ਇੱਧਰ ਨੂੰ ਵੀ ਜਾਣਾ ਹੋਇਆ ਤਾਂ ਉੱਧਰ ਨੂੰ ਚਲੇ ਜਾਊਗਾ। ਕਿਆ ਸਮਝਿਆ ਕਿਸਾ?
ਕਿੱਧਰ ਨੂੰ? ਚੜ੍ਹਦੀ ਸਾਈਡ ਨੂੰ, ਪੂਰਬ ਪੱਛਮ ਉੱਤਰ ਨੂੰ ਤੱਕ।
ਓ ਯਾਰ ਉੱਧਰ ਨੂੰ, ਉੱਧਰ ਨੂੰ, ਪਿੱਛੇ
ਇੱਧਰ ਨੂੰ ਆਪਣੇ
ਉਧਰ
ਨੂੰ ਤੇਰੇ।
ਕਿੰਨੇ
ਨੂੰ ਇੱਧਰ ਨੂੰ।
ਹਾਂ ਹਾਂ, ਜਾਊਗਾ, ਇੱਥੇ ਜਾਣ ਦੇ ਬਸ ਉੱਪਰ ਨੂੰ।
ਇੱਥੇ ਨੂੰ।
ਪਾਓ ਮਿੱਟੀ ਵਾਹਿਗੁਰੂ ਦਾ ਨਾਮ ਲੈ ਕੇ।
ਪਾਣੀ ਆ ਗਿਆ ਜੀ ਇੱਧਰ, ਹੜ੍ਹ ਵੀ ਆ ਗਏ ਨਾਲੇ ਨਾਲ। ਚਲੋ ਚਲੋ, ਛੇਤੀ ਕਰੋ, ਟਾਈਮ ਨਾ ਖਰਾਬ ਕਰੋ।
ਪਾਣੀ ਨੇੜੇ ਆ ਗਿਆ ਤਾਂ ਚੱਕ ਦੀ ਕਹਿੰਦੀ ਜਿੱਦਾਂ ਨੇ ਪੁੱਟਿਆ ਵੀ ਨਹੀਂ।
ਦੇਖ ਲੈ ਵੀ ਕੀ ਢਾਲੀ ਜੀ ਸਿਰ 'ਚ ਪਾ ਦੇਣੀ ਮੈਂ ਤੇਰੇ।
ਠੰਡਾ ਕਰ ਦੇ।
ਕੋਈ ਨਾ ਭਾਈ, ਆ ਤਾਂ ਗਿਆ, ਚਾਹੇ ਨੇੜੇ ਚਾਹੇ ਦੂਰ।
ਹਾਂ ਯਾਰ, ਇਹ ਗੱਲ ਹੈ।
ਹਾਂ, ਹਾਏ ਹਾਏ, ਹੁਣ ਪੱਖ ਪੂਰਤੀ।
ਹਰੇਕ ਗੱਲ 'ਚ ਨਾ ਸਾਡੀ ਮਾਂ ਦੇ ਸਾਹਮਣੇ ਸਾਡੀ ਬੇਇੱਜ਼ਤੀ ਚ ਕਰੀ ਜਾ
ਹਾਂ, ਐਨਾ ਨਹੀਂ ਅਗਲੀ ਸਹਿ ਸਕਦੀ।
ਵੀ ਮੇਰੀਆਂ ਕੁੜੀਆਂ ਨੂੰ ਇੰਨਾ ਬੋਲਦੇ ਹੋ।
ਹਾਂ ਭਾਈ,
ਹਾਂ,
ਥੋੜਾ ਮੋਟਾ ਤਾਂ ਝੱਲ ਵੀ
ਬੋਲਿਆ ਤਾਂ ਕਰਨੀ ਆ
ਜਾ
ਲੈਂਦਾ ਬੰਦਾ।
ਭਾਈ।
ਇੱਕ ਹੋਰ ਲਿਆ।
ਮਾੜਾ ਮੋਟਾ ਤਾਂ ਚੱਲ ਕੋਈ ਨਾ।
ਚੱਲਦਾ ਮਾੜਾ ਮੋਟਾ ਚੱਲਦਾ ਹੀ ਰਹਿੰਦਾ ਹੈਗਾ।
ਆਹੋ, ਹਟਦੇ ਹੀ ਨਹੀਂ, ਹਟਦੇ ਹੀ ਨਹੀਂ। ਇੰਨਾ ਕੁ ਤਾਂ ਮੰਮੀ ਚੱਲਦਾ ਰਹਿੰਦਾ, ਹਟਦੀ ਨਹੀਂ ਇਹ ਤਾਂ ਫਿਰ। ਬਸ ਪਾਣੀ ਹੋਰ ਨਹੀਂ ਪੈਣਾ ਇਹ 'ਚ।
ਬਸ ਅਸੀਂ ਵੀ ਨਾ ਪਾਈ ਪਾਣੀ, ਰੁਕ ਜਾ।
ਡੇਢ ਸੌ ਮਿੱਟੀ ਪਾਣੀ ਨਾ ਹੋਰ ਪਾਈ।
ਠੀਕ ਹੈ, ਠੀਕ ਹੈ।
ਰੁਕ ਜਾ, ਇਹ ਗਿਰੂਗਾ।
ਆਲੇ ਦੁਆਲੇ ਨੂੰ ਭੱਜਦਾ, ਇਹਨੂੰ ਸਿੱਧਾ ਕਰਨਾ ਪੈਣਾ ਕੱਲ੍ਹ ਨੂੰ ਆ ਕੇ।
ਚਲੋ ਸਰ ਜਾਣਾ, ਛੱਡ ਤੂੰ ਬਸ ਪੀ ਲੈਣਾ ਧਰਤੀ ਨਾਲ ਪਾਣੀ।
ਬਸ ਵੀ ਕਿ ਛੱਡ ਦੇ, ਪੀ ਲੈਣਾ ਇਹਨੇ ਹੌਲੀ ਹੌਲੀ।
ਗਰਮੀ ਬਹੁਤ ਆ।
ਲੈ ਹੱਥ ਧੋ ਦੋ ਮੇਰਾ ਕਹੀ ਚਿੱਟੀ।
ਹੁਣ ਪਲਾਨ ਕਰੋ ਉਧਰ ਤੁਸੀਂ ਕਿਆ ਕਰਨਾ, ਕਿੱਧਰ ਨੂੰ ਲਾਉਣਾ ਹੋਰ ਬੂਟਾ?
ਦੂਆ ਦੱਸੋ ਤੁਸੀਂ।
ਇੱਕ ਇੱਥੇ
ਮੂਹਰੇ ਤਾਂ ਨਹੀਂ ਲਾਉਣਾ ਵਿੱਕੀ, ਮੂਹਰਲੇ ਪਾਸੇ ਉੱਧਰ ਉੱਧਰ, ਪਰ ਉੱਧਰ ਤਾਂ
ਕਿੱਧਰ? ਉੱਧਰ ਤਾਂ ਪਹਿਲੇ ਜਾਮਣ ਔਰ ਅਮਰੂਦ ਖੜੇ ਆ।
ਨਾ, ਇੱਧਰ ਚੱਲ ਇਹ ਨਹੀਂ, ਇਹਦੇ ਪਰਲੇ ਪਾਸੇ ਲੱਗ ਸਕਦਾ ਨਾਲ।
ਇਹ ਅਮਰੂਦ ਲੱਗੇ ਸੁਖਬੀਰ ਉਹਦੇ
ਦੱਬ ਦੇ ਥੋੜੇ ਪੁੱਤ, ਦੱਬ ਦੇ।
ਉਹ ਐਂ ਕਰੋ, ਮੈਂ ਕਹਿੰਦੀ ਇੱਕ ਉੱਥੇ ਨਾ
ਹੈਂ।
ਰੁਕ ਜਾ, ਉਹ ਰੁਕ ਜਾ, ਰੁਕ ਜਾ,
ਲਾ ਦੋ ਆਹ ਰੋੜੀਆਂ ਦੇ ਬਰਾਬਰ।
ਉੱਧਰ ਨਹੀਂ ਲੱਗਾ।
ਉਹ ਰੁਕ ਜਾ, ਦੇਖੀ ਬਚਾ ਕੇ, ਬਚਾ ਕੇ। ਇੱਕ ਇੱਥੇ ਜਨ ਲਾ ਲਾ। ਹੈਂ,
ਹੂੰ
ਇੱਥੇ ਲਾ ਅਮਰੂਦ।
ਲਿਆਓ ਜੀ ਅਮਰੂਦ ਦਾ ਬੂਟਾ ਲਿਆਓ।
ਅਮਰੂਦ ਕਿਹੜਾ ਇਹਨੂੰ ਖੜਾ ਹੈ? ਨਹੀਂ, ਉਹ ਨਹੀਂ ਹੈਗਾ ਅਮਰੂਦ।
ਉਹ ਛੋਟਾ ਅਮਰੂਦ ਇਹ ਤਾਂ ਛੋਟਾ ਜਿਹਾ ਇੱਕ ਆਰੇ ਪਿਆਰੇ ਕੋਲ ਪੰਜੇ ਬੂਟੇ ਆ ਸੰਦੀਪ ਵੀ, ਬਸ ਉਹੀ ਤਿੰਨ ਆ।
ਚਾਰ ਬੂਟੇ ਆ, ਪੰਜ ਕਿਹੜੇ ਆ?
ਇਹ ਲਿਆ ਤੂੰ ਜਿਹੜੇ ਹੈਗੇ
ਹਾਂ, ਪੰਜ।
ਆਹ ਅਮਰੂਦ ਹੋ ਗਿਆ, ਦੋ ਰਹਿ ਗਏ।
ਆ।
ਉਹ ਅੱਛਾ, ਦੋ ਇਕੱਠੇ ਲਾਤੇ ਉੱਥੇ ਆਪਾਂ ਨੇ ਇੱਕ, ਉਹਦੇ ਕਰਕੇ ਭੁਲੇਖਾ ਲੱਗੀ ਜਾਂਦਾ।
ਇਸਮੇ ਲਾ ਲਾ ਬੁੱਗੋ।
ਇਹ ਤਾਂ ਛੋਟਾ ਜਿਹਾ ਹੀ ਆ ਵਿੱਕੀ, ਦੇਖ ਕੇ ਪੱਟੀ ਟੋਆ।
ਬਸ ਦੇ ਦੇ।
ਦੀਦੀ ਲਾ।
ਇਹ ਅਮਰੂਦ ਬਹੁਤ ਵਧੀਆ ਹੈ। ਇਹ ਦਿੱਤਾ ਅਮਰੂਦ ਆਪਾਂ ਨੂੰ ਜਿਹਨੇ ਪੋਲਟਰੀ ਫਾਰਮ ਖੋਲ੍ਹਿਆ ਵਾ, ਗਿਆਨੀ ਬੰਦੇ ਨੇ, ਉਹ ਉੱਥੇ ਨਹੀਂ ਜਾ ਕੇ ਆਏ ਤੇ ਇੱਕ ਵਾਰ ਮੰਗਰੋੜ ਵਾਲਾ ਮੋਹਨ ਸਿੰਘ ਦੰਦਾ ਨਹੀਂ ਤਾਂ ਕਹਿੰਦਾ ਬਾਈ ਜਾਂ ਤਾਂ ਲਾਉਣਾ ਜਦ ਲੈ ਜੀ, ਭਾਵੇਂ ਦੋ ਲੈ ਜੀ। ਮਾਂ ਨਹੀਂ ਤੂੰ ਹੁਣੇ ਦੇ। ਕਹਿੰਦਾ ਤੇਰੇ ਉੱਥੇ ਖਾ ਖੂ ਲੈਣਾ ਕਾਹੀ ਚੀਜ਼ ਨੇ। ਮੈਂ ਨਹੀਂ ਸੰਭਾਲ ਕੇ ਰੱਖੂੰਗਾ।
ਸਾਂਭ ਕੇ ਰੱਖੇ ਹੋਏ ਤੇ ਸੀ ਪੰਪ ਕੋਲ।
ਪਾਣੀ ਲਾਉਂਦੇ ਤੇ ਇਹਨਾਂ ਨੂੰ।
ਡੇਲੀ ਪਾਣੀ ਲਾਉਂਦੀ ਮੈਂ, ਡੇਲੀ।
ਕਿਆ ਬਾਤ।
ਬਿਨ ਨਾਗੇ ਪਾਣੀ।
ਬਹੁਤ ਸਿਆਣੀ ਗੱਲ।
ਕੇ ਪਾਣੀ ਲੱਗਦਾ ਤਾਂ।
ਏਦਾਂ ਹੀ ਆ ਫਿਰ। ਹਾਂ।
ਉਹ ਲਿਆ।
ਵੱਢਣੀ ਹੈ?
ਮੰਮੀ ਕਹਿੰਦੀ ਤੂਤ ਬੰਦ ਵਾ।
ਨਾ, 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 ਪੱਟਣੇ ਆ ਤਾਂ ਉੱਤੇ।
ਅੱਛਾ ਫਿਰ।
ਉਹ ਤਾਂ ਇਹ ਕੁਛ ਨਹੀਂ ਰੱਖਣਾ ਆਪਾਂ ਨੇ। ਇਹ ਐਨੇ ਏਰੀਏ ਦੇ ਵਿੱਚ ਇੱਥੇ ਟੋਆ ਪੱਟ ਕੇ ਪਾਣੀ ਵਾਲਾ ਬਣਾਉਣਾ ਮਾਤਾ। ਉਹਦੇ ਬਾਅਦ ਵਿੱਚ ਇਹਦੇ ਪਰ ਫਰਸ਼ ਜਿਹਾ ਪਾ ਕੇ ਬੈਠਣ ਉੱਠਣ ਨੂੰ।
ਠੀਕ।
ਗੱਡੀ ਆਰਾਮ ਕੇ ਖੜਿਆ ਕਰੂ ਇੱਥੇ ਆ ਕੇ।
ਲੈ ਆਓ ਪਾਣੀ।
ਤੁਸੀਂ ਪਾਣੀ ਪਾ ਦੇ ਲਿਆ।
ਲੈ ਵੇ ਵਿਕਰਮ ਸਿੰਘ।
ਆ ਜੜਾਂ ਜੀ ਬਹੁਤ ਜ਼ਿਆਦਾ।
ਬਸ ਥੋੜਾ ਹੀ ਇਹ।
ਹੁਣ ਉਹ ਜਿਹੜਾ ਕਿੰਨੂ ਜਿਹਾ ਏ।
ਕਿੰਨੂ ਖੜਾ ਇੱਕ ਹੋਰ।
ਹਾਂ, ਹਾਂ, ਇਹ ਕਿੰਨੂ ਲਾ ਇੱਥੇ ਵਿੱਕੀ, ਉਰੇ ਮੁਰਲੇ ਪਾਸੇ ਇੱਥੇ।
ਜਿਹੜਾ ਥੱਲੇ ਪਿਆ ਵਾਲਾ ਬੂਟਾ ਚੱਕਣਾ?
ਜਿਹੜਾ, ਹਾਂ, ਹਾਂ, ਆਹੀ ਪਿਆ ਤੇ ਜਿੱਥੇ ਤੇ ਹੁਣ ਚੱਕ ਕੇ ਆਈ ਤੂੰ।
ਹਾਂ, ਹੀ ਆ ਇੱਥੇ।
ਦੋ ਪਏ ਆ ਭੈਣੇ।
ਯਾਰ ਚੀਕੂ ਤਾਂ ਵਿੱਕੀ ਉਹ ਉੱਥੇ ਹੀ ਲੱਗਣਾ, ਚੀਕੂ ਤਾਂ ਇੱਥੇ ਸਾਰਿਆਂ ਨੇ ਤੋੜ ਕੇ ਖਾਈ ਜਾ ਕਰਨੇ ਲੋਕਾਂ ਨੇ, ਪਰ ਆਪਾਂ ਨੇ ਰਹਿਣਾ ਤਾਂ ਉਰੀ ਆ। ਅੱਛਾ ਚੱਲ ਕੋਈ ਨਹੀਂ, ਦੋ, ਦੋ, ਦੋ ਫਿਰ ਚੀਕੂ ਵੀ ਲਾ ਦਿੰਦੇ।
ਤਾਂ ਹੀ ਖਾਉਂਗੇ।
ਹਾਂ।
ਖਬਰਾਂ ਜ਼ਿਆਦਾ ਹੋਣ, ਜਿੰਨੇ ਤੋੜਨਗੇ ਉਨੇ ਜ਼ਿਆਦਾ ਹੁੰਦੇ ਆ।
ਪਹਿਲਾਂ ਹੀ ਮਾੜੀ ਰੂਹ।
ਕਿੱਥੇ ਕੱਢਾਂ ਇਹਨੂੰ?
ਇੱਧਰ ਨੂੰ, ਉਰਾਂ ਨੂੰ ਕੱਢਦਾ, ਇੱਥੇ ਇਹਨੂੰ,
ਤੁਹਾਡੀ ਤਾਂ ਹੈ ਨਹੀਂ ਹੈ ਜੀ ਵੈਸੇ।
ਵੈਸੇ ਉਹ ਮੈਨੂੰ ਆਇਆ ਨਾ ਫਿਰ ਜਦ ਇੰਨੀ ਮਿਹਨਤ ਕਰ ਚੀਜ਼ ਵਿੱਕੀ ਉਹਦੀ ਸੇਧ, ਉਹਦੀ ਸੇਧ।
ਬੂਟੇ ਦੀ।
ਹਾਂ, ਆਪਾਂ ਪਿੱਛੇ ਨੂੰ ਜਾ ਕੇ ਦੋਹਾਂ ਦਾ ਕਾਰਨਰ ਬਣਾ ਲਾ। ਹਾਂ, ਜਿੱਥੇ ਤੂੰ ਖੜਾ ਹੈ ਬਸ, ਇਹਨਾਂ ਦੀ ਇੱਧਰ ਨੂੰ ਹੋ ਗਈ, ਉਹਨਾਂ ਦੀ ਇੱਧਰ ਨੂੰ ਹੋ ਗਈ।
ਇਹਦੇ ਪਰ ਉਹਨਾਂ ਨੂੰ ਇੱਕ ਵਾਰ ਸਪਰੇਅ।
ਇਹਨਾਂ ਦੀ ਛਾਵਾਂ ਵੈਸੇ ਪਤਾ ਕਿੱਧਰ ਨੂੰ ਜਾਣੀ ਵਿੱਕੀ? ਆਏਂ ਨੂੰ ਜਾਣੀ ਸਾਰਿਆਂ ਦੀ ਛਾਵਾਂ ਇੱਧਰ ਨੂੰ। ਛਾਵਾਂ ਦਾ ਆਪਾਂ ਨੂੰ ਆਨੰਦ ਨਹੀਂ ਆਉਣਾ ਕਿਤੇ ਤੇ ਵੀ। ਪੱਟ ਲਾ, ਪੱਟ ਲਾ ਵਿੱਕੀ, ਨਿਬੇੜ ਕੰਮ, ਫੜ ਦੀ ਫੜ, ਦੱਬ ਦੇ। ਗਾਹਾਂ ਨੂੰ ਕਾਹਤੇ ਆਈ ਜਾਂਦਾ ਹੁਣ? ਹਾਂ।
ਸੰਦਲਾ ਕਿੱਥੇ ਆ?
ਸੰਦਲਾ ਉਹ ਅੱਗੇ ਦੋ ਕੁ ਖੇਤ ਅੱਗੇ ਆ।
ਦਿਖਾਉਂਦੇ ਆ।
5-7 ਮੀਟਰ ਦਿਖਾਉਂਦੇ ਆ ਤੈਨੂੰ। ਠੀਕ ਦਾ ਹਾਲ ਆ।
ਹਾਂ, ਤਾਂ ਮੰਮੀ ਮੈਂ ਬਣਾ ਲੈਂਦੀ ਆ ਸਾਗ ਟੁੱਟਿਆ ਹੋਇਆ ਤਾਂ।
ਟੁੱਟਿਆ ਹੋਇਆ। ਅੱਜ ਤਾਂ ਤੋੜਨਾ ਵੀ ਪੈਣਾ।
ਲਿਆ ਬੂਟਾ।
ਖੇਤ ਵਿੱਚ ਤਾਂ
ਓਏ ਕੰਮ ਕਰਾਉਣੇ ਵਾਲੇ ਬੂਟੇ ਨਾਲ।
ਹਾਂ।
ਐ ਤਾਂ ਮੰਮੀ ਮੈਂ ਕੱਦੂ ਵੀ ਕਰਾਇਆ।
ਜਾਂ ਪਾਪਾ ਜੀ ਦੇ ਸੱਟ ਲੱਗੀ ਤੀ ਜਦ ਕਰਾਉਂਦੇ।
ਨਾ ਵੀਰ ਜੀ ਕਿੱਧਰ ਨੂੰ ਗਏ ਤੇ?
ਬਾਈ ਉੱਥੋਂ ਨੂੰ ਚਲ ਗਿਆ ਤਾ ਕਾਵੜ ਯਾਤਰਾ ਨਾਲ।
ਕਾਵੜ ਯਾਤਰਾ ਦੇ ਨਾਲ ਗਿਆ।
ਜਦ ਬਹੁਤ ਹੜ੍ਹ ਆਏ ਹੋਏ ਤੇ।
ਸਰੀ ਪਾਣੀ ਪਾ ਵੀ ਵਿੱਕੀ ਕੋਲ।
ਆ ਤਾਂ ਤੁਹਾਨੂੰ 400 ਰੁਪਏ ਦੇ ਕੇ ਸਾਫ਼ ਕਰਵਾਇਆ, ਬਸ ਮੈਂ ਵਿਹਲਾ ਹੀ ਕਰਵਾਇਆ ਤਾਂ ਫੇਰ ਹੋ ਗਿਆ ਦੁਬਾਰੇ।
ਹਾਂ, ਤਾਂ ਬਰਸਾਤ ਚ ਤਾਂ ਪੁੱਤ ਹੋ ਹੀ ਜਾਂਦਾ ਕੰਮ ਹੌਲੀ ਹੌਲੀ ਜਾਂਦਾ ਤਾਂ।
ਇਹ ਤਾਂ ਹੁਣ ਬਰਸਾਤ ਜਿਵੇਂ ਬੀਜ ਹਟ ਜਾਣਗੇ ਜਦ ਕਰਾ
ਖੜੀ ਹੈ ਸੰਦੀਪ ਉਰੇ।
ਹਾਂ,
ਮਾਤਾ ਜੀ।
ਖੜ ਜਾ।
ਵਿੱਕੀ, ਉਹ ਤਾਂ ਯਾਰ ਸੋਚ ਕੇ ਲਾਉਣਾ ਪੈਣਾ ਯਾਰ ਆਪਾਂ ਨੂੰ ਬੂਟਾ ਹੁਣ ਉਹ। ਉਹਨੂੰ ਰੱਖ, ਉਹ ਜਿਹੜਾ ਚੀਕੂ ਉਹਦਾ।
ਖਾਦਾ ਅੰਬ ਦਾ
ਉਹ ਘਰੇ ਨਹੀਂ ਲੱਗ ਸਕਦਾ ਚੀਕੂ?
ਹਾਂ, ਲੱਗ ਸਕਦਾ।
ਉਹ ਤਾਂ ਕਹਿੰਦੀ ਕੰਮ
ਘਰੇ ਲਾ ਦੋ।
ਕਿੱਲੇ ਦਾ ਐਂ
ਵਿੱਕੀ, ਚੱਲ ਉਹ ਵੀ ਦੇਖਦੇ ਆ, ਕਰਦੇ ਉਹਦਾ ਹੀਲਾ।
ਇੱਕ ਵੱਟ ਭਰ ਕੇ ਪਾਣੀ ਛੱਡ ਦੇਣਾ ਸਬਜ਼ੀ ਨਾਲ
ਕਿਉਂਕਿ ਉਰੇ ਹੀ ਸਾਰੇ ਬੂਟੇ ਘਰੇ ਨਿਆਣੇ ਚੱਲ ਕਈ ਵਾਰ ਤੋੜ ਕੇ ਖਾ ਲੈਂਦੇ ਆ।
ਚੱਲ ਦੇਖਦੇ ਹਾਂ, ਬਣਾਉਂਦੇ ਪਲਾਨ ਫਿਰ ਉਹਦਾ।
ਪਾਣੀ ਪਾਣੀ
ਪਾਣੀ ਪਾ ਦਿਓ ਬਈ।
ਹੋਰ ਸਾਰਾ ਕੁਝ।
ਚਲੋ ਹੁਣ ਜੀ ਤੰਦਲੇ ਕੋਲੇ ਮਿਲਦੇ ਹਾਂ ਤੁਹਾਨੂੰ ਜਾ ਕੇ ਜੀ।
ਬਹਿ ਕੇ ਆਈ ਆ।
ਸਾਰਾ ਤੰਦਲਾ ਹੀ ਹੈ।
ਹਾਂ, ਸੰਦੀਪ ਗੱਡੀ 'ਚ ਬੈਠੀ ਕਿਆ ਕਹਿੰਦੀ ਵਿੱਕੀ, ਕਿਆ ਕਹਿੰਦੀ?
ਕਹਿੰਦੀ ਬਹੁਤ ਦੂਰ ਆ ਤੰਦਲਾ ਦਾ, ਕਹਿੰਦੀ ਜਿਕੜਾ ਤੁਰ ਕੇ ਆਣਾ ਹੁੰਦਾ ਵੀ ਤੁਰ ਕੇ ਆਈ ਆ।
ਉਹ ਨਹੀਂ, ਤੁਸੀਂ ਮੇਰੀ ਗੱਲ ਸਮਝੇ ਨਹੀਂ।
ਹਾਂ
ਕਹਿੰਦੀ ਫੀਲਿੰਗ ਨਹੀਂ ਸਮਝੇ ਹੈਗੇ ਸੀ।
ਤੁਸੀਂ ਮੈਨੂੰ ਸਮਝੇ ਨਹੀਂ ਸਕਦੇ।
ਹਾਂ,
ਹਾਂ
ਉਹ ਮੈਂ ਕਹਿੰਦੀ ਤੀ ਵੀ ਘਰ ਨੂੰ ਵੀ ਮੁੜ ਕੇ ਜਾਣਾ, ਟਾਈਮ ਜ਼ਿਆਦਾ ਲੱਗ ਜਾਣਾ।
ਹਾਂ,
ਹਾਂ ਤਾਂ ਗਾਹਾਂ ਨਾਲੇ ਸੁਖਵੀਰ ਤਾਂ ਕਹਿੰਦੀ ਵੀ ਇੱਥੇ ਬੀਬੀ ਨੂੰ ਗੇੜਾ ਮਰਾ ਲਿਓ।
ਨਾ ਬਾਰਡਰ ਜਾ ਕੇ ਆਉਣਾ ਹੈ, ਮਾੜਾ ਜਿਹਾ ਗੇੜਾ ਮਾਰ ਕੇ ਆਉਣਾ।
ਇਹ ਸੰਦੀਪ ਆ ਦੇ ਬੱਗੇ, ਇਹ ਸੁਖਵੀਰ, ਇਹ ਸੰਦੀਪ ਆ ਦੇ ਬੱਗੇ, ਆ ਦੇਖ
ਘੁਮਿਆਰ ਫਿਰਦੇ ਹਾਂ, ਆ ਘੁਮਾਰ ਫਿਰਦੇ, ਘੁਮਾਰ ਕਿਆ ਕਹਿੰਦੇ ਹੁੰਦੇ ਤਾਂ ਉਹਨਾਂ ਨੂੰ।
ਘੁਮਿਆਰ ਉਹਦੇ ਉੱਪਰ ਬਹੁਤ ਚੜ੍ਹਦੇ ਹੁੰਦੇ ਇੱਕ ਦੋ ਦੇ ਉੱਪਰ।
ਆਹ ਦੇਖੋ,
ਹਾਂ, ਠੰਡੇ 'ਚ ਬੈਠੇ ਵੇਖੀ ਵੇਖੀ ਠੰਡੇ 'ਚ ਬੈਠੇ ਇਹ।
ਵੈਸੇ ਇਹਦੀ ਸਮਾਰਨ ਦੀ ਲੋੜ ਨਹੀਂ, ਤਾਂ ਕੱਲਾ ਕੱਲਾ ਟੁੱਟਦਾ ਹਨਾ।
ਛੱਡ ਉਰੇ, ਤੋੜਨੀ ਨਹੀਂ ਹੈਗਾ।
ਇਹਨਾਂ ਨੂੰ ਰਹਿਣੇ ਦੇ ਇਹਨਾਂ ਦੇ ਏਰੀਆ ਤੇ ਨਰਮ ਜਿਹੇ ਏਰੀਆ 'ਚ
ਇਹ ਕੱਖਾ ਤੋੜ ਲਵੇ ਫੇਰ।
ਵਿੱਕੀ ਤੂੰ ਖੇਲ ਨਾ।
ਬੈਠਾ ਕਮ।
ਮੈਂ ਕਾਹਨੂੰ ਖੇਲਦਾ, ਮੰਮੀ ਨੇ ਤਾਂ ਚੀਰਮੀ ਤੋੜ ਵੀ ਲਈ, ਤੁਸੀਂ ਦੋ ਦੋ ਪੱਤੇ ਤੋੜੇ ਆ, ਮੈਨੂੰ ਕਹਿੰਦੇ ਖੇਲਣਾ।
ਹਾਂ,
ਵਿੱਕੀ
ਆ ਦੇ ਸੰਦੀਪ,
ਇੱਥੇ ਨੂੰ ਆ ਦੇਖ ਲੈ,
ਮੰਮੀ ਸਾਡੀ ਆ,
ਉਹ ਮੰਮੀ ਤਾਂ ਤੁਹਾਡੀ ਆਓ, ਤੁਸੀਂ ਕਿੰਨਾ ਸੰਘਣਾ ਉਰੇ ਨੂੰ ਆ ਜਾਓ।
ਮੰਮੀ ਸਾਡੀ।
ਨਾਲੇ ਉਹਦੇ ਕੋਈ ਸੁੰਡੀ ਨਹੀਂ ਨੇੜੇ ਤੇੜੇ, ਕੋਈ ਲੈਣ ਨਹੀਂ ਦੇਣੀ।
ਨਹੀਂ ਨਹੀਂ, ਮੰਮੀ ਸਾਡੀ ਆ, ਮੰਮੀ ਵਰਗੇ ਅਸੀਂ ਆ।
ਮੰਮੀ ਸਾਡੀ ਇੱਥੇ, ਇਹਨਾਂ ਨੇ ਮੰਮੀ ਦੀ ਪਿੰਡੀਆ ਪਾਈ ਵੀ ਮੰਮੀ ਸਾਡੀ ਆ, ਮੰਮੀ ਸਾਡੀ ਉਹ ਹੋਈ ਜਾਂਦੀ ਆ।
ਕੀ ਹੈ?
ਜਦ ਦੇਖ ਡਾਇਲੋਗ ਇਹਨਾਂ ਦਾ, ਇਹ ਮੰਮੀ ਸਾਡੀ ਆ।
ਵਿੱਕੀ ਕਹਿੰਦਾ ਮੰਮੀ ਸਾਡੀ ਹੈ, ਮੰਮੀ ਸਾਡੀ, ਉਹ ਕਹੀ ਜਾਂਦੀ ਇਹ।
ਮੰਮੀ ਹੈਗੀ ਸਾਡੀ ਆ।
ਹਾਂ,
ਪੱਖ ਕਿਹਦੀ ਪੂਰਦੀ ਫਿਰ, ਕਿਹਦੀ ਹੋਈ ਉਹ?
ਸਾਡੀ
ਓਹੋ, ਹੁਣ ਜਵਾਈਆਂ ਨੂੰ ਵੀ ਮਾੜਾ ਜਿਹਾ ਫਲਾਉਣਾ ਪੈਂਦਾ, ਕਿਆ ਪਤਾ ਜਵਾਈ ਕਿਆ ਜੇ।
ਅੱਛਾ, ਪੰਪ ਦਿੰਦੀ ਇਹਦਾ ਮਤਲਬ ਸਾਨੂੰ।
ਹੁਣ ਆਇਆ ਨਾ ਕਹਦੇ ਵੀ ਜਵਾਈ ਨਾਗ ਹੁੰਦੇ ਆ।
ਤੁਹਾਡੇ ਨਾਲੇ ਭਾਈ ਆਏ ਹੋਏ
ਇੱਥੇ ਰੱਖ ਮੰਮੀ।
ਗੱਲ ਵੀ ਆ, ਸਾਡੇ ਨਾਲੇ ਸੱਜਦੀਆਂ ਇਹ।
ਦੇਖ ਲੈ ਮੰਮੀ, ਤੈਂ ਤਾਂ ਨਹੀਂ ਕਿਹਾ ਨਾਗ, ਆਪਣੇ ਆਪ ਨਾਗ ਕਹਿ,
ਮੇਰੇ ਮੂੰਹ ਮੂੰਹ ਬੜਾ ਕਹੀ ਜਾਂਦਾ, ਦੇਖ ਲੈ। ਕੋਈ ਨਾ ਫਿਰ ਐਤਕੀ ਰਾਮ ਸਹੀ ਫਿਰ।
ਤੈਨੂੰ ਨਾਗ ਬਣ ਕੇ ਦਿਖਾਉਣਾਗਾ।
ਹਾਂ,
ਓਹੋ, ਮੈਂ ਤਾਂ ਤੈਨੂੰ ਕਹਿਣਾ ਯਾਰ, ਮੈਂ ਮੰਮੀ ਨੂੰ ਥੋੜਾ ਕੁਝ ਕਿਹਾ।
ਅੱਛਾ
ਮੈਂ ਤੂੰ ਨਾ ਇਹ ਗੱਲ ਕਹਿਦੀ ਕਿਤੇ, ਤੇਰੀ ਜੀਭ ਨਾ ਬਸ ਚ ਨਹੀਂ ਰਹਿੰਦੀ, ਮੈਂ ਤਾਂ ਕਹਿੰਦਾ।
ਅੱਛਾ, ਠੀਕ ਹੈ। ਉਹ ਮੰਮੀ ਦੇਖ ਲਾ, ਕੱਲ ਆਪ ਕਹੀ ਨਾ ਮੇਰਾ ਵੱਟ ਭਰਤਾ।
ਦੇਖ ਲੈ ਫੜਾ ਯੂ ਹੈ।
ਤੇਰਾ ਜਵਾਈ ਮੰਮੀ ਹੈ ਬਹੁਤ ਖਰਾਬ ਹੈ ਨਾ।
ਹਾਂ, ਜਵਾਈ ਬਹੁਤ ਖਰਾਬ ਆ।
ਠੀਕ ਹੈ ਭਾਈ, ਸਭ ਠੀਕ ਹੈ। ਤੂੰ ਵੀ ਤੁਸੀਂ ਵੀ ਠੀਕ ਹੈ, ਜਵਾਈ ਵੀ ਠੀਕ ਹੈਗੇ। ਥੋੜੇ ਨਾਲ ਜਵਾਈਆਂ ਪੁੱਤ, ਜਵਾਈਆਂ ਨਾਲ ਤੁਸੀਂ ਹੈ।
ਹੂੰ,
ਸਹੀ ਗੱਲ ਹੈ।
ਗੱਲ ਸਹੀ ਹੈ।
ਅਸਲੀ ਪੱਥਰ ਨੂੰ ਦੇਖਿਆ ਖਾ ਬੜੇ ਬੜੇ ਹੋ ਰਹੇ ਆ। ਮਨ ਤਾਂ ਤੁਸੀਂ ਕੈਮਰਾਮੈਨ ਬਣਾ ਕੇ ਰੱਖ ਲਿਆ ਬਸ, ਮੈਨੂੰ ਪਤਾ।
ਇੱਕ ਗੱਲ ਆ, ਕਹਿੰਦੇ ਇੱਕ ਬੰਦੇ ਨੇ ਕਹਾਵਤ ਜੀ ਸੁਣਾਈ ਸੀ, ਕਹਿੰਦਾ ਜਦ ਜਦ ਸਾਗ ਥੋੜਾ ਥੋੜਾ ਹੀ ਹੁੰਦਾ ਹੈ, ਫਿਰ ਇੰਨੇ ਕੁ ਥਾਂ ਤੇ ਪੂਰਾ ਸਾਗ ਬਣ ਜਾਂਦਾ। ਜਾਂ ਸਾਰੇ ਖੇਤ 'ਚ ਸਾਗ ਹੋਵੇ ਤਾਂ ਸਾਰੇ ਖੇਤ 'ਚ ਘੁੰਮ ਕੇ ਵੀ ਨਹੀਂ ਸਾਗ ਪੂਰਾ ਹੁੰਦਾ।
ਇਹ
ਇਹ ਵੀ ਹੈ ਗੱਲ।
ਉਹ ਕੰਮ ਆ ਵੀ ਹੁਣ ਐ ਲੱਗੀ ਜਾਣਾ ਵੀ ਉਹ ਗਾਹਾਂ ਉੱਥੇ ਨੂੰ ਵਧੀਆ ਤੰਦਲਾ, ਇੱਥੇ ਨਹੀਂ ਠੀਕ ਆ, ਉੱਥੇ ਠੀਕ ਆ।
ਸਹੀ ਗੱਲ ਹੈ।
ਮੈਂ ਇੱਕਣਾ ਇੱਕਣਾ ਗਾਹਾਂ ਗਾਹਾਂ ਡਿੰਗ ਪੱਟਦੇ ਜਾ,
ਸੰਦੀਪ ਪੱਟੀ ਪੁੱਤ ਇਹੋ ਜਿਹੇ ਪਿਆਰ ਕਾ ਤੂੰ ਜੜ੍ਹਾਂ ਨਾ ਕੱਢ ਥੱਲੇ ਦੇ ਨਾਲ।
ਐ ਤੋੜਾ ਨੂੰ ਸਾਗ ਵਾਂਗ ਜਿਕਣਾ ਤੋੜ, ਜਿਵੇਂ ਆਪਾਂ ਸਾਗ ਤੋੜਦੇ ਨਾ ਉਵੇਂ ਤੋੜ ਇਹਨੂੰ ਐ
ਨਹੀਂ ਨਹੀਂ, ਕੋਈ ਵੀ ਨਹੀਂ ਜੜ ਕੱਢੀ ਮੈਂ। ਨਹੀਂ ਤੋੜੀ ਜੀ ਮੈਂ ਜੜ, ਸਾਰੀਆਂ ਮੈਂ ਨਾਮ ਨਾਲ ਤੋੜੀਆਂ। ਕਿਤੇ ਮੈਂ ਪਾਗਲ ਆ?
ਨਾਮ ਨਾਲ ਹੈ। ਕਿਹਦਾ ਨਾਮ ਲੰਦੀ ਹੈ ਨਾਲ?
ਨਾਮ ਨਾਲ। ਜਿਹਦਾ ਨਾਮ ਸਤਨਾਮ
ਕਹਿੰਦੀ ਮੈਂ ਨਾਮ ਨਾਲ ਤੋੜੀਆਂ।
ਰਾਮ ਨਾਲ। ਇਹਦਾ ਪਤਾ ਨਹੀਂ ਲੱਗਦਾ ਕਈ ਵਾਰ ਜੀਭ ਦਾ।
ਖੜ ਜਾ ਸੰਦੀਪ, ਤੇਰੇ ਸਿਰ ਪਰ ਕੋਈ ਚੀਜ਼ ਬੈਠੀ ਹੈ, ਹਿੱਲਣ ਨਾ ਦਈ, ਹਿੱਲਣ ਨਾ ਦਈ, ਮੈਂ ਉਡਾਉਣੀ ਆ ਇਹ।
ਤੁਸੀਂ ਕਾਹਨੂੰ ਮਖੌਲ ਕਰੀ ਜਾਂਦੇ ਹੈਗੇ?
ਉਹ ਉੜ ਗਈ, ਚੱਲ ਆਪੇ ਗਈ।
ਆਪੇ ਲੈ ਫੜਾ ਸੰਦੀਪ, ਰੱਖਿਆ ਮੈਨੂੰ
ਫਿਰ ਕਹਿ ਦਿਓ ਵੀ ਹਾਂ ਸੰਦੀਪ ਨੇ ਤੋੜਿਆ, ਮੈਂ ਤੋੜਿਆ ਇੰਨਾ।
ਦੇਖੋ ਆਪਾਂ ਬਗਾਨੇ ਖੇਤ 'ਚ ਖੜੇ ਆ, ਕਿਸੇ ਦੀ ਫਸਲ ਨਹੀਂ ਖਰਾਬ ਕਰਨੀ ਆਪਾਂ, ਠੀਕ ਹੈ ਨਾ?
ਉਸ ਹਿਸਾਬ ਨਾਲ ਤੋੜੇ ਪਿਆਰ ਨਾਲ।
ਆਪੇ ਤਾਂ ਕਿ ਜਨੇ ਉੱਤੇ ਤੇ ਇੱਥੇ ਲੈ ਆਏ।
ਮੈਂ ਹੋ ਗਿਆ, ਮੈਂ ਕਹਿੰਦਾ ਮਸਲਾ ਹੱਲ ਹੋ ਗਿਆ ਆਪਣਾ।
ਬਹੁਤ ਆ, ਬਹੁਤ ਆ ਬਸ।
ਬਹੁਤ ਆਈ, ਜ਼ਿਆਦਾ ਨਾ ਖਾ।
ਇਹਨੇ ਪਤਾ ਕਿਆ ਗੱਲ ਹੈ, ਇਹ ਇੰਨਾ ਕੇ ਪੈਣਾ ਵਿੱਚ, ਇੰਨਾ ਕੇ ਪੈਣਾ ਵਿੱਚ ਇਹ।
ਇਹ ਫੁੱਲ ਜਾਂਦਾ, ਕੌੜਾ ਹੋ ਜਾਣਾ ਫਿਰ। ਨਹੀਂ, ਹਾਂ, ਬਸ ਕਰੋ ਮੰਮੀ, ਬਸ ਕਰੋ
ਬਸ ਬਹੁਤ ਆ, ਚਲੋ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਨਾ
ਕਾਹਦੀ ਸਤਿ ਸ੍ਰੀ ਅਕਾਲ।
ਮੰਮੀ।
ਚੱਲੀਏ।
ਉਹ ਹੋਰ ਤੋੜ ਲਓ ਇੱਕ ਚੀਰਮੀ ਵਾਲਾ।
ਉਹ ਬਹੁਤ ਆ ਵਿੱਕੀ, ਖਰਾਬ ਕਰੂਗਾ ਤੇਰੇ
ਦੇਖ
ਮੰਮੀ ਕੋਲ ਖਾਸੀ ਬੜੀ ਚੀਰ ਰਹੀ ਆ।
ਢਿੱਡ ਨੂੰ। ਮੰਮੀ ਕੋਲੇ ਪਹਿਲਾਂ ਕਿੰਨੀ ਆ?
ਹਾਂ, ਉਹਦੇ ਹੱਥ 'ਚ ਆ ਗਿਆ।
ਉਈ ਨਾਲੇ
ਸਾਗ ਨਾਲ ਠੰਡ ਚ ਨਾ ਰੱਜੇ, ਗਰਮੀ ਚ ਨਾ ਰੱਜੇ।
ਇਹਨਾਂ ਦਾ ਬਸ।
ਇਹ ਹੁਣ ਤਾਂ ਜੀ ਕਰਦਾ
ਚੱਲ
ਨਾਲੇ ਗੱਲ ਸੁਣੋ,
ਤੋੜਨ
ਵਿੱਕੀ ਚੱਲ।
ਹੁਣੇ ਬਾਈ ਡਾਇਲੌਗ।
ਨੂੰ, ਸਮਝੋ।
ਮੰਮੀ ਕਹਿੰਦੀ ਹੁਣ ਤਾਂ ਜੀ ਲੱਗਿਆ ਤੋੜਨ ਨੂੰ, ਤੁਸੀਂ ਟੁੱਟ ਵੀ ਖੜੀਆਂ।
ਬਸ ਕਰ ਯਾਰ ਮੰਮੀ, ਕੌੜਾ ਹੋ ਜਾਣਾ।
ਇਹ ਮੰਮੀ ਕੌੜਾ ਵੀ ਬਣ ਜਾਣਾ ਹੈ।
ਇਹ ਮੰਮੀ ਨੇ ਬਣਾਇਆ ਹੋਇਆ ਅੱਗੇ ਮੰਮੀ ਨੂੰ
ਹਾਂ ਬਸ ਤੋੜੋ ਹੁਣ, ਚਲੋ ਹੁਣ ਤੋੜੋ ਸਾਗ, ਕੱਲ ਨੂੰ ਇਹਦੇ ਹਿਸਾਬ ਨਾਲ ਬਣੂਗਾ, ਤੋੜੋ ਜਿੰਨਾ ਕਹਿੰਦੀ ਆ ਉਹ।
ਇੱਕ ਇੱਕ ਚੀਜ਼ ਨਹੀਂ ਹੋਰ ਤੋੜ ਲਓ,
ਹਾਂ,
ਇਹ ਗੱਲ ਗੱਲ ਚ ਕਿਹਦੇ ਵਗ ਜਦੋਂ ਉਹਦੇ ਉਧਰਲੀ, ਜਿੱਧਰ ਜ਼ਿਆਦਾ ਪਰਲਾ ਭਾਰੇ ਉਧਰਲੀ ਸਾਈਡ ਹੋ ਜਾਂਦੇ ਆ। ਦੇਖੀ ਹੁਣ ਆਪਾਂ ਨੂੰ ਕਹਿੰਦੇ ਹੁੰਦੇ ਤੇ
ਫਿਰ ਜਿਹੜਾ ਜਿਹੜਾ ਲੀਡਰ ਹੁੰਦਾ, ਜਿਹੜਾ ਲੀਡਰ ਬੰਦਾ ਹੁੰਦਾ, ਜਿੱਧਰ ਵੋਟਾਂ ਜ਼ਿਆਦਾ ਲੱਗਦੀਆਂ ਉੱਧਰ ਹੀ ਹੁੰਦਾ ਉਹ।
ਸਾਨੂੰ ਸਾਰਿਆਂ ਦੀ ਕਹਿਣੀ ਪੈਣੀ, ਮੈਨੂੰ ਤੁਹਾਡੀ ਵੀ ਰੱਖਣੀ ਪੈਂਦੀ ਪੁੱਤ, ਇਹਨਾਂ ਦੀ ਵੀ ਰੱਖਣੀ ਪੈਂਦੀ ਹੈ।
ਆਪਾਂ ਨੂੰ ਕਹਿੰਦੇ ਹੁੰਦੇ ਤੇ ਹੁਣ ਆਪ ਦੇਖਿਆ ਐ ਰੰਗ ਬਦਲ
ਹਾਂ,
ਇਹ ਸੰਦੀਪ ਇੱਧਰ ਗੱਲ ਸੁਣ ਮੇਰੀ, ਇੱਧਰ ਪਤਾ ਕਿਆ ਗੱਲ ਹੈ, ਮੈਂ ਲੀਡਰ ਬੰਦਾ, ਜਿੱਧਰ ਵੋਟਾਂ ਚਾਰ ਹੈਗੀਆਂ ਆਪਾਂ ਉੱਧਰ ਹੋ ਜਾਣਾ ਚਾਹੀਦਾ।
ਗਿਆ। ਐਮਐਲਏ ਸਾਹਿਬ ਸਾਨੂੰ ਪਤਾ, ਸਾਨੂੰ ਪਤਾ ਐਮਐਲਏ ਸਾਹਿਬ ਸਭ ਪਤਾ ਹੈ।
ਹਾਰਨੇ ਵਾਲੇ ਪਾਸੇ ਹੋ ਕੇ ਕਰੂਗੇ ਕਿਆ, ਮੈਨੂੰ ਦੱਸ ਪਹਿਲਾਂ।
ਤੋੜ ਲਓ ਜੀ, ਡੱਕਾ ਤੋੜ ਲਓ ਕੋਈ
ਹਾਂ
ਉਹ ਸਾਹਿਬ ਸੋਹਣੇ।
ਹਾਂ, ਤੂੰ ਮੈਂ ਬਿਮਾਰ ਆ ਕਹਿੰਦਾ, ਕੱਲ ਨੂੰ ਦੇਖੀ ਤੇਰੇ ਤੇਜ਼ਾਬ ਬਣਨ।
ਸਾਗ ਖਾਣੇ
ਵੈਸੇ ਡਾਈਟਿੰਗ 'ਚ ਸਾਗ ਵੀ ਨਹੀਂ ਖਾਣਾ।
ਨਾ, ਮਤਲਬ ਹੀ ਨਹੀਂ।
ਲੈ ਤੂੰ ਦੇਖ।
ਹਰੀਆਂ ਸਬਜ਼ੀਆਂ ਤਾਂ ਖਾਣ ਨੂੰ ਕਹਿੰਦੇ ਆ ਉਹ,
ਨਹੀਂ ਜੀ, ਸਾਗ ਤੇਜ਼ਾਬ ਬਣਾਉਂਦਾ, ਖਾਈਦਾ ਨਹੀਂ।
ਫਿਰ ਤੇਜ਼ਾਬ ਥੋੜਾ ਦਾ ਫੈਟ ਨਹੀਂ ਬਣਾਉਣੀ ਚਾਹੀਦੀ, ਤੇਜ਼ਾਬ ਪਿਆ ਬਣੀ ਜਾਵੇ।
ਗੈਸ ਬਣਾਉਂਦਾ ਤੇਜ਼ਾਬ ਬਣਾ।
ਇਹ ਕੰਮ ਕਰ ਲੈ ਜਾ ਆਪਣੀ ਮਾਂ ਦੇਖ।
ਇਹ ਕਿਹੜਾ ਸਰੋਂ ਦਾ ਸਾਗ ਹੈਗਾ, ਮਾੜਾ ਹੱਤਾ ਹੈਗਾ ਰਾਜਾ।
ਹਾਂ ਇਹਦਾ ਉਹੀ
ਨਾਲੇ ਕੋਈ ਨਹੀਂ ਭੁਗਤਣਾ ਮੈਂ, ਤੁਸੀਂ ਥੋੜਾ ਭੁਗਤਣਾ ਯਾਰ ਜੇ ਮੈਂ ਖਾਊਂਗਾ।
ਯਾਰ ਸਾਨੂੰ ਅਸੀਂ ਤੈਨੂੰ ਸਮਝਦੇ ਆ ਨਾ ਅਸੀਂ। ਮੁੰਡੇ ਨੇ ਮਸੀ ਤਾਂ ਬੋਡੀ ਬਣਾਈ ਆ ਆਪਣੀ। ਦੱਸ ਵੀਆਈਪੀ ਬੰਦੇ ਆ, ਤੁਹਾਡੀ ਅਸੀਂ ਫਿਕਰ ਨਹੀਂ ਕਰੂੰਗੇ ਹੋਰ ਕਿਹਦੀ ਕਰ?
ਮਾਤਾ ਕੱਲ ਨੂੰ ਲੈ ਆਉਣਾ ਮੈਂ ਤਾਂ ਕਹਿੰਦਾ ਜ਼ਿਆਦਾ ਦੇਖ ਲਓ ਕਿਤੇ ਉਹੀ ਕੜਤਨ।
ਨਾ ਪੁੱਤ,
ਬਸ ਹੋ ਗਿਆ, ਕਹਿੰਦੇ ਚੱਲ ਓਕੇ ਠੀਕ ਆ। ਆ ਦੇਖ ਇੱਧਰ ਕਿਹਾ ਬਾਅਦ ਚ ਪਹਿਲਾਂ ਤੁਰ ਪਿਆ ਗੱਡੀ ਵੱਲ ਨੂੰ।
ਦੇਖੀ ਆਪਾਂ ਤੋੜਨਾ ਪੈਂਦਾ।
ਏਸੀ ਇਹ ਬਹਿਣਿਆ ਸਿੱਖ ਗਿਆ ਏਸੀ ਦੇ ਵਿੱਚ।
ਹਾਂ,
ਬਸ ਉਹੀ ਗੱਲ ਹੋ ਗਈ ਆ।
ਹਾਂ, ਇਹਨਾਂ ਨੂੰ ਲੱਗਦੀ ਗਰਮੀ ਹੁਣ।
ਏਸੀ ਚ
ਮੈਂ ਜਿਹੜੀ ਸੋਹਣੀ ਹਵਾ ਲੱਗਦੀ ਗਰਮੀ ਚ।
ਨਹੀਂ, ਐ ਦੱਸੋ ਕਿੰਨੇ ਦਿਨ ਹੋ ਗਏ ਏਸੀ ਚ ਨਹੀਂ ਮੈਂ ਬੈਠੀ?
ਮੈਨੂੰ ਗਰਮੀ ਕਾਹਤੇ ਆਉਂਦੀ, ਤੁਹਾਨੂੰ ਕਾਹਤੇ ਨਹੀਂ ਆਉਂਦੀ?
ਬਈ ਹੁਣ ਅਸੀਂ ਖੜ ਜਾਓ, ਦਿਖਾਈਏ ਵੀ ਸਾਨੂੰ ਗਰਮੀ ਨਹੀਂ ਆਉਂਦੀ।
ਦੇਖ ਤਾਂ ਦੇਖ।
ਫੜੋ ਕੱਪੜੇ ਕਾਹਤੇ ਨਹੀਂ ਭੇਜੇ ਮੇਰੇ ਵੱਲ?
ਦੇਖ ਆ ਟੀ-ਸ਼ਰਟ ਗਿੱਲੀ ਕਰ ਆਏ ਪਾਤੀ ਆ, ਚੁੱਪੇ ਚ ਗਿੱਲੀ ਕਰ ਆਏ।
ਉਹ ਫੜੋ ਚੁੱਬੇ
ਚੁੱਪੇ ਚ ਗਿੱਲੀ ਕਰ।
ਪਾਣੀ ਦਾ ਪਾ ਦੇ।
ਆਜੋ ਮਾਤਾ, ਆਜੋ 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 ਆਜੋ। ਹੁਣ ਮੈਨੂੰ ਇਹ ਦੱਸੋ, ਕਹਾਂ ਮੋਟਰ ਪਰ ਜਾ ਕੇ ਆਉਣਾ?
ਹਾਂ ਹਾਂ।
ਆ ਦੇਖੀ ਆ ਕਿਵੇਂ ਇਹਨੇ ਮੂਰਖਾ ਕੋਈ ਅਮਰੂਦ ਹੋਣਾ ਮੈਨੂੰ।
ਚਲੋ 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 ਚਲੋ, ਆਜੋ। ਲਓ ਜੀ, ਪਹੁੰਚ ਗਏ ਜੀ ਮਾਂਡ ਵਾਲੇ ਖੇਤਾਂ ਦੇ ਵਿੱਚ।
ਆ ਗਏ। ਆ ਦੀਦੀ ਕਿੰਨੂ ਲੱਗ ਗਏ?
ਇਹ ਅਮਰੂਦ ਆ।
ਹਾਂ,
ਆ ਬਸ ਆਹੀ ਖਾਣਾ ਹੀ ਸੀ, ਮੈਨੂੰ ਪਤਾ ਤਾਂ। ਪਤਾ ਤਾਂ ਮੈਨੂੰ, ਆਪਾਂ ਕੰਮ ਨੂੰ ਤਾਂ ਕਹਿਣਾ ਮੈਂ ਨਹੀਂ ਜਾਂਦੀ, ਤੈਨੂੰ ਜਾਣਾ ਜਾ।
ਹੁਣ ਤਾਂ ਹੋਣਾ ਹੀ ਨਹੀਂ, ਅਮਰੂਦ ਪਹਿਲਾਂ ਲੱਗੇ ਵੇ ਦਿਖਾਸੇ ਹੈਗੇ ਕੋਈ ਕੋਈ
ਹੈਗੇ ਆ।
ਕੁਛ ਬੂਟੇ ਲਾਏ ਹੋਈ ਬਾਪਾ ਜੀ ਨੇ ਮਿਰਚਾਂ ਲਾਈਆਂ ਵੀ ਇੰਨੀਆਂ।
ਹਾਂ
ਪਾਪਾ।
ਦੇਖ ਕੇ ਖਾਇਓ। ਇੱਧਰ ਪਾਪਾ ਜੀ ਨੇ ਪਾਲਕ ਵੀ ਬੀਜਤੀ ਧਨੀਆ।
ਹਾਂ, ਖਰਾਬ ਹੈ ਉਹ, ਜ਼ਿਆਦਾ ਪੱਕ ਗਿਆ ਸੀ ਵੀਰ। ਉਹ ਹੈਗੇ ਉੱਪਰ ਵੀ ਕੋਈ ਕੋਈ ਹੈਗਾ।
ਉੱਪਰ ਤੋੜ ਲੈ ਕਿੱਧਰ ਕਿੱਧਰ
ਇਹਨਾਂ ਨੂੰ ਫਲ ਪਿਆ ਨਹੀਂ ਬਤਾਊ ਨੂੰ
ਬਤਾਉ
ਹੁਣ ਕਿੱਡੇ ਕਿੱਡੇ ਹੋ ਗਏ ਬੂਟੇ।
ਕਦੇ ਵੀ ਪੇਪਰ ਫਿਰ ਇਹ
ਇਹ ਹੋ ਲੈ ਵਿੱਚ ਨੂੰ, ਇਹਨਾਂ 'ਤੇ ਫੁੱਲ ਜ਼ਿਆਦਾ ਪੈ ਲਿਆ ਵਿੱਕੀ ਯਾਰ, ਇਹ ਤੇ ਜ਼ਿਆਦਾ ਸਪਰੇਅ ਹੋਊਗੀ ਮੈਨੂੰ ਲੱਗਦਾ।
ਲੱਕੜੀ ਰਹਿ ਗਈ। ਸਪਰੇਅ ਸ਼ੁਰੂ ਹੋ ਗਈ ਇਹਨਾਂ ਕੋਲ ਫਲ ਵਾਲੀ ਸਪਰੇਅ।
ਇਹ ਹੋ
ਮੈਨੂੰ ਲੱਗਦਾ ਭਿੰਡੀਆਂ ਵੀ ਟੁੱਟੀਆਂ ਹੋਈਆਂ ਹੈ ਨਹੀਂ।
ਇਹ ਉਹ ਨਹੀਂ ਭਿੰਡੀਆਂ ਤੋਰੇ
ਟੁੱਟ ਲੀਆਂ, ਤਾਜ਼ੀਆਂ ਟੁੱਟ ਲੀਆਂ,
ਭਿੰਡੀ ਆ ਪੱਕੀ ਹੈ,
ਫੇਰ ਕੀ ਕਰਨੀ?
ਟੁੱਟ ਲੀਆਂ ਇਹਦੇ 'ਤੇ ਭਿੰਡੀਆਂ।
ਉਹ ਉਹਨਾਂ ਨੇ ਬਣਾ ਲਈ ਹੋਣੀ ਉਰੇ।
ਟੁੱਟਣੀਆਂ ਤੋੜੀਆਂ ਹੋਈਆਂ,
ਤੇਰੀ ਸਹੇਲੀ ਨੇ ਬਣਾ ਲਈ ਹੋਣੀ ਸੀ ਵੀਰ ਉੱਧਰ, ਤੇਰੀ ਸਹੇਲੀ ਵੀ ਅੰਦਰ।
ਹਾਂ
ਤੋਰੀਆਂ ਵੀ ਨਹੀਂ ਹੈ।
ਮਿਰਚਾਂ ਦਾ ਤੋੜ ਲਓ ਘੱਟੋ ਘੱਟ, ਜੇ ਹੋਰ ਨਹੀਂ ਕੁਛ।
ਮਿਰਚਾਂ ਵੀ ਇਹ ਉਹ ਨਹੀਂ ਮਿਰਚਾਂ ਦਾ
ਮਿਰਚਾਂ ਵੀ ਬਹੁਤ ਪਈਆਂ ਹਲੇ, ਘਰਾਂ ਵੀ ਬਹੁਤ ਪਈਆਂ ਮਿਰਚ।
ਨਹੀਂ ਰਹਿਣ ਦੋ, ਇੰਨੇ ਟੋਕਰੀ ਚੋਂ ਨਾ ਸੁੱਕਦੀਆਂ।
ਬਾਅਦ ਜਾਣ ਤੋਂ ਸਗੋਂ
ਉਹ ਹੋਈ ਨਹੀਂ ਕੁਛ ਨਹੀਂ ਹੈਗਾ ਮਿਰਚਾਂ ਵੀ
ਹੈਂ,
ਸਗੋਂ ਬਾਅਦ ਜਾਣ ਤੋਂ ਇਹਨਾਂ
ਉਹ ਛੋਟੀਆਂ
ਤਾਜ਼ੀਆਂ ਮਿਰਚਾਂ ਦੋ ਦੋ ਖਾ ਲੂੰਗੇ ਤਾਂ ਵੀ ਫਰਕ ਵੀ ਕਿਆ ਤੁਹਾਨੂੰ।
ਨੂੰ। ਲੈ
ਆਹ ਛੋਟੀ ਹੈ,
ਬਸ ਠੀਕ ਹੈ, ਖਾਓ।
ਖਾਣੀ ਪੈਣੀ।
ਖਾਣ ਫੜ
ਨਾ ਨਾ, ਖਾਣੀ ਨਹੀਂ, ਇਹ ਤੋੜ ਲਓ ਯਾਰ।
ਮਿਰਚ ਬਹੁਤ ਪਈ ਹੈ। ਕੋਈ ਸਾਗ ਕਰ ਖਾਣੇ ਲੈ ਲੈ ਤਾਜ਼ੀਆਂ, ਸਾਗ ਕਰ ਖਾਣੇ ਤਾਜ਼ੀਆਂ ਲੈ ਲੈ
ਹਾਂ, ਤਾਜ਼ੀਆਂ, ਸਹੀ ਗੱਲ, ਇਹਨੂੰ ਪਤਾ ਹੀ ਨਹੀਂ, ਬਸ ਉਹੀ ਟਲੀ ਜਾਂਦੀ ਹੈ।
ਸਾਗ ਵਾਸਤੇ ਤਾਜ਼ੀਆਂ ਤੋੜ ਲਓ।
ਖਾਣੇ ਨੂੰ ਦੋ ਹੋਰ ਤਾਜ਼ੀਆਂ ਤੋੜੋ ਸਾਗ ਵਾਸਤੇ।
ਉਹ ਮੈਂ ਕਹਿੰਦੀ ਬਾਹਰ ਵੀ ਆ ਮੋਟੀਆਂ ਮੋਟੀਆਂ ਲੰਬੀਆਂ ਲੰਬੀਆਂ।
ਸੁਣੋ ਮੇਰੀ ਗੱਲ, ਪਤਾ ਕਿਆ ਕਰਨਾ? ਹੁਣ ਮੈਂ ਸਾਗ ਤਾਂ ਲੈਣ ਜਾਣਾ, ਚਾਹੇ ਸਵੇਰੇ ਚਾਹੇ ਹੁਣ, ਪਰ ਹੁਣ ਤਾਂ ਜਾਏ ਨਹੀਂ ਹੁਣ ਆਪਾਂ ਨੂੰ ਉੱਧਰ ਨੂੰ ਜਾਣਾ ਹਨਾ।
ਹੁਣ ਨਹੀਂ ਜਾਣਾ।
ਹਾਂ
ਤੇ ਉਹ ਕੱਲ ਨੂੰ ਫਿਰ ਮੈਂ ਆਉਂਦਾ ਸਿਰਕਾ ਲੈ ਕੇ ਆਉਂਗਾ।
ਸਿਰਕੇ ਦੇ ਵਿੱਚ ਪਾਈ
ਓ
ਉਹ ਕਿਆ
ਹੋਈ ਆ।
ਪਾ ਵੀ ਲਈਆਂ ਲਾਲ ਮਿਰਚਾਂ,
ਆ ਤੇਰੀ
ਬਹੁਤ ਤੇਜ਼ ਹੈ ਇਹ, ਬਹੁਤ ਦਿਮਾਗ ਤੇਜ਼ ਹੈ ਇਹਦਾ ਪਤਾ ਤੈਨੂੰ?
ਪਾਈ ਵੀ ਆਇਆ ਤਾਂ
ਹਾਂ, ਜਿੱਥੇ ਮੈਂ ਸੋਚਦਾ ਤਾਂ ਹਫ਼ਤਾ ਪਹਿਲਾਂ ਕੰਮ ਕਰ ਦਿੰਦੀ ਉਹ ਨਾ।
ਇਹ ਹਾਂ ਇਹ ਐਡਵਾਂਸ ਚੱਲਦੀ ਥੋੜਾ ਜਿਹਾ।
ਅੱਛਾ
ਹਾਂ ਹਾਂ
ਖਾਦਾ ਵੀ ਪਾਤਾ ਨਹੀਂ, ਚਾਰ ਖਾਦਾ ਨਹੀਂ ਪਰ
ਚਲ ਆਦਾ ਵੀ ਪਤਾ।
ਮੈਂ ਖਾਦਾ ਅੱਜ ਆਦਾ
ਫਿਰ ਮੇਰੀ ਗੱਲ ਸੁਣੋ, ਤਿਆਰ ਕਰ ਲਓ ਨਾ ਹੋਰ ਰਿਸ਼ਤੇਦਾਰ ਨੂੰ।
ਹੋਰ ਤੇ ਵਧੀਆ ਹੈ।
ਤੇ ਜਦ ਇੱਥੇ ਜੇ ਖਰਾਬ ਹੋਣੀ ਚੀਜ਼ 20 ਰੁਪਏ ਦੀ ਕਿੰਨੇ ਦੀ ਆਉਂਦੀ ਯਾਰ ਉਸ ਸਿਰਕੇ ਦੀ ਬੋਤਲ?
ਪਤਾ ਨਹੀਂ ਯਾਰ, ਮੈਂ ਨਹੀਂ ਮੈਂ ਰੇਟ ਰੂਟ ਨਹੀਂ ਪੁੱਛਿਆ ਵੀ ਕਿੰਨੇ ਦੀ ਹੈ, ਮੈਂ ਲਿਆ ਆਇਆ ਸਿਰਕੇ ਦੀ ਬੋਤਲ,
50-50 ਰੁਪਏ ਦੀ ਆਉਂਦੀ ਹੈ।
ਉਹ ਤਾਂ ਬਾਈ ਕਹਿੰਦਾ ਹੀ ਹੁੰਦਾ।
ਖਾਤੇ 'ਚ ਚੱਲਦੀ ਆ ਉਹ।
ਮਿਰਚਾਂ ਨਹੀਂ ਦੇ ਕਰਦੇ ਰਿਸ਼ਤੇਦਾਰਾਂ ਨੂੰ, ਪਹਿਲਾਂ ਹੀ ਬਹੁਤ ਕੌੜੇ ਹੁੰਦੇ।
ਹਾਂ, ਫਿਰ ਉੱਥੇ ਦੇ ਕਾਹਤੇ ਲੈ ਕੇ ਆਈ ਤੀ ਉਹ ਅਚਾਰ ਬਣਿਆ ਬਣਾਇਆ? ਉਹ ਕੋ ਉਹ ਸੰਦੀਪ ਆਪਣੀ ਭਰਜਾਈ ਕੋਲ ਤੇ।
ਕੌਣ? ਇਹ ਨਾ ਮਿਰਚਾਂ ਦਾ ਤਾਂ ਲੈ ਆਈਓ ਨਹੀਂ ਇਹ।
ਮਿਰਚਾਂ ਦਾ ਕਦ ਲਈ ਮੈਂ ਅੰਬ ਦਾ ਲਿਆਈ ਤੀ ਮੈਂ ਤਾਂ।
ਹਾਂ ਸਵੀਰ, ਇਹ ਸਵੀਰ ਉਹਦੇ ਤੋਰੀਆਂ ਉਹ ਦੋ ਤਿੰਨ ਹੈਗੀਆਂ, ਉਹ ਬਣ ਗਈ ਤੁਹਾਡੀ ਗੱਲ।
ਜੈਸਮੀਨ ਲੈ ਆਈ ਸੀ।
ਚੱਕ ਦੋ ਫਟੇ, ਸ਼ਾਮ ਵਾਲੀ ਸਬਜ਼ੀ ਦਾ ਹੀਲਾ ਹੋ ਗਿਆ।
ਅਚਾਰ ਤਾਂ ਪਤਾ ਲਿਆ ਫਿਰ ਉਹਨਾਂ ਨੂੰ 10-20 ਰੁਪਏ ਦੇ ਬਈ ਲੈ, ਮੈਂ ਤਾਂ ਮੁੱਲ ਲੈ ਕੇ
ਹਾਂ, ਆਹ ਦੇਖ, ਦੇਖਿਆ ਨਾ ਸਿਆਣੀ ਗੱਲ।
ਮੁੱਲ ਵਾਲਾ ਹੋ
ਆਏ ਹੋ ਜਾਂਦੀ ਹੈ ਗੱਲ।
ਆਹਾ ਆ ਫੜਿਓ ਯਾਰ ਮਿਰਚਾਂ, ਕੋਈ ਲਿਫਾਫਾ ਤਾਂ ਲੈ ਲਓ।
ਮੈਂ ਲਿਆਵਾਂ
ਵਿੱਕੀ ਵਿੱਕੀ ਵਿੱਕੀ, ਦੇਖ ਤੋਰੀਆਂ ਦੇਖ ਯਾਰ ਤੂੰ।
ਮੈਂ ਚੜਦਾ
ਮੰਮੀ ਚੁੰਨੀ ਰੀਤ ਤੇਰੇ ਨਾਲ ਲੱਗਦੀ ਆ, ਕੌੜੀਆਂ ਬਹੁਤ ਆ ਇਹ, ਆਪਣੀ ਅੱਖਾਂ
ਸ਼ਾਮ ਨੂੰ ਤੋਰੀਆਂ ਵਾਲੇ ਕੰਮ ਹੋਣਾ, ਲੈ ਫੜਾ ਦੇ।
ਕੌੜੀਆਂ ਤਾਂ ਹੈਗੀਆਂ।
ਮੰਮੀ ਤਾਰ ਦੂਗੀ ਚੁੰਨੀ, ਮੰਮੀ ਤਾਰ
ਨੂੰ ਵੀ ਲਾ ਲਿਓ।
ਮੰਮੀ ਕਹਿੰਦਾ
ਦੂਗੀ।
ਧੋ ਲੂੰਗੇ ਚੁੰਨੀ ਦੀ।
ਨਹੀਂ ਊਂ ਵੀ ਮੰਮੀ ਬਹੁਤ ਕੌੜੀਆਂ ਇਹ।
ਆ ਲੈ ਓਏ ਤੂੰ ਵੀ ਫੜ, ਉਹੀ ਪਤਾ ਨਹੀਂ ਕਿਆ ਲਾ ਫੜੀ ਪਾਪਾ ਲਾ
ਇੰਨਾ ਕਿੰਨਾ ਕੁ ਵਿੱਚੋਂ ਹੋਏ ਕੁੜੀਆਂ।
ਨਾ ਮੇਰੇ ਲੱਗ ਲੀਆਂ ਦੋ।
ਮੈਂ ਤਾਂ ਫੜੀ ਆ ਫੜੀ ਜਸਵੀਰ
ਆ ਤੋਰੀਆਂ ਤਾਂ ਦੇਖ ਲਓ,
ਹੈਗੀਆਂ ਨਾ। ਉਹ ਵਿੱਕੀ ਚੜਨ ਲੱਗਿਆ ਉੱਪਰ।
ਇੱਕੇ ਤੋਰੀ ਮਿਲੀ ਆ। ਮੈਂ ਤਾਂ ਫਿਰ ਪਾਪਾ ਜੀ ਨੂੰ ਸਬਜ਼ੀ ਪਾਪਾ ਜੀ ਨੂੰ ਆ ਮੈਂ ਤਾਂ ਹੈਗੀ ਆ, ਫਿਰ ਛੋਟੀ ਆ ਇੱਕ, ਉਹ ਵੀ ਛੋਟੀ ਆ ਨਰਮ ਆ ਰਹੀ
ਬਾ ਇੱਕੋ ਦਿਖੀ, ਉਹ ਵੀ ਉਹੀ ਮੈਨੂੰ ਦਿਖੀ, ਉਹੀ ਤੈਨੂੰ ਦਿਖੀ ਹੈ। ਇਹ ਛੋਟੀਆਂ ਹਾਲ ਤਾਂ ਬੱਚੀਆਂ ਇਹ। ਕਿੱਥੇ? ਉਹ ਵਿੱਕੀ ਮੈਨੂੰ ਲੱਗਦਾ ਚੜਨ ਲੱਗਿਆ ਉੱਧਰ, ਖੜ ਜਾ ਦੇਖਦਾ।
ਚੜ ਗਿਆ, ਮੈਂ ਤਾਂ ਪੌੜੀ ਲਾਈ ਵੀ ਆ।
ਚੜ ਗਿਆ, ਪੌੜੀ ਲੱਗੀ ਵਾ ਉੱਪਰ ਤਾਂ ਬਥੇਰੀਆਂ ਹੋਣੀਆਂ।
ਨਹੀਂ, ਉੱਪਰ ਵੀ ਘੁੰਮ ਲਿਆ ਕੋਈ।
ਇੱਧਰ ਆ ਦੇਖੋ, ਆ ਦੇਖੋ, ਆ ਦੇ ਮੈਂ ਆਲੂ ਪਾ ਕੇ ਬਣਾਉਂਗੀ ਪਾਪਾ ਜੀ ਨੂੰ।
ਸੱਚੀਓ ਘੁੰਮ ਲਿਆ? ਹੋਣੀ ਤਾਂ ਚਾਹੀਦੀ ਵਿੱਕੀ, ਐ ਨਾ ਕਰ ਯਾਰ, ਇੱਕ ਤੋੜ ਕੇ ਵੀ ਖਰਾਬ ਕਰ ਦੇਣੀ ਆਪਾਂ ਨੇ।
ਇੱਕ ਹੋਰ ਮਿਲ ਗਈ।
ਘੱਟੋ ਘੱਟ ਤਿੰਨ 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 ਮਿਲ ਜਾਵੇ ਨਾ, ਚਾਰ।
ਮਿਲ ਜਾਣ ਬਹੁਤ ਹੈ।
ਸਬਜ਼ੀ ਸ਼ਾਮ ਵਾਲੀ ਪਾਪਾ ਜੀ ਜੋਗੀ ਤਿਆਰ ਆ, ਆਪਾਂ ਲੰਗਰ ਛਕ ਕੇ ਆਵਾਂਗੇ।
ਦੋ ਆਲੂ
ਲੰਗਰ ਤੁਸੀਂ ਸੋਚਦੇ ਹੋਵੋਗੇ, ਅਗਲੇ ਬਲੌਗ 'ਚ ਪਤਾ ਲੱਗਣਾ ਤੁਹਾਨੂੰ ਵੀ ਰੋਟੀ ਕਿੱਥੇ ਖਾਣੀ ਆ ਅਸੀਂ।
ਉੱਥੇ ਵੀ ਕੋਈ ਕਿਸਮਤ ਵਾਲਾ ਹੀ ਸਕਦਾ ਜਾ ਕੇ।
ਕਿਸਮਤ ਵਾਲਾ ਹੀ ਛਕਦਾ ਉੱਥੇ ਕੋਈ ਜਾ ਕੇ। ਹਾਂ, ਇਹ ਗੱਲ ਹੈ। ਹਾਂ, ਹੋਇਆ ਹੀਲਾ ਕੋਈ?
ਮਿਲ ਗਈਆਂ ਦੋ ਤਿੰਨ।
ਤਾਂ ਮਿਲੀ ਆ ਹੋਰ।
ਨਾ ਫੜ ਆ ਵੀ।
ਆ ਵੀ ਦੇ ਦੋ ਫਿਰ, ਕੋਈ ਨਾ।
ਉਹ ਆ ਦੰਦਾਂ ਨੂੰ ਤੋੜ ਕੇ ਭਿੰਡਾਂ ਵੀ ਬਹੁਤ ਉੱਪਰ ਬਚ ਕੇ।
ਭਾਈ ਬਚਾ ਤੇ ਭਾਈ।
ਪੰਗਾ ਨਹੀਂ ਲੈਣਾ ਇੱਕਣਾ।
ਹਾਂ, ਬਣ ਗਈ ਗੱਲ ਸੰਦੀਪ?
ਦੋ ਦਾ ਬਣ ਤਾਂ ਆਲੂ ਪਾਲੂ ਦੀਆਂ ਤਾਂ।
ਨਹੀਂ, ਉਹ ਕੱਢ ਲੈਣੀ ਵਿੱਕੀ ਨੇ ਕਦੀ ਹੋਰ। ਵਿੱਕੀ ਉੱਧਰ ਨੂੰ ਮਾਰਨੀ ਕਹਣਾ।
ਭਰਿੰਡਾਂ ਕਿੰਨੀਆਂ ਉੱਠੀਆਂ।
ਨਹੀਂ, ਇੱਥੇ ਤਾਂ ਨਹੀਂ ਹੈਗੀਆਂ, ਉਹ ਬੈਠੀਆਂ ਉੱਧਰ। ਉਹ ਜਾਈ ਜਾਂਦੀ ਹੈ।
ਉਹ ਵਿੱਕੀ ਯਾਰ ਹੋਣੀ ਚਾਹੀਦੀ ਵਿੱਕੀ ਯਾਰ।
ਕੁਛ ਨਹੀਂ ਹੈਗਾ, ਤੋੜ ਤੋੜੀਆਂ ਤਾਂ ਹੈਗੀ ਪੁੱਤ, ਕੁਛ ਨਹੀਂ ਹੈਗਾ।
ਤੋਰੀ ਨਹੀਂ ਹੈਗੀ ਹਨਾ?
ਨਾ ਦੁਨੀਆ ਨਾ ਦੁਨੀਆ।
ਹਾਂ, ਨਾ ਭਿੰਡੀਆਂ ਨਾ ਦੇ।
ਇਹ ਕੋਈ ਹੈ ਪਾਪਾ ਜੀ ਦੇ ਮਗਰੋਂ ਤੋੜ ਲੈ। ਇਹ ਤਾਂ ਇਹਨਾਂ ਨੂੰ ਪਾਪਾ ਹੀ ਲੈ ਕੇ ਗਏ ਆ।
ਵਿੱਕੀ ਬਣੀ ਨਹੀਂ ਗੱਲ, ਉੱਤਰ ਲੱਗਿਆ ਥੱਲੇ।
ਨਾ ਨਾ, ਮੈਂ ਦੇਖਦਾ ਹੋਰ।
ਮੈਂ ਤੁਹਾਨੂੰ ਕਿਹਾ ਇੱਕ ਆਹ ਦੇਖੋ ਨਰਮ ਜੀ ਇੱਧਰ, ਇੱਧਰਲੀ ਸਾਈਡ ਮੇਰੇ ਕਿੰਨੀ ਵਾਲੀ ਸਾਈਡ, ਇੱਧਰਲੀ ਸਾਈਡ ਉਹੀ ਤੋੜ ਦੋ ਇੱਕ।
ਕਿੱਥੇ ਗਾ? ਇਹ ਹਟਦੀ ਨਹੀਂ, ਇਹ ਪਿੰਡਾਂ ਲੜਾ ਕੇ ਹਟੂਗੀ ਮੇਰੇ।
ਨਾ ਨਾ ਮੈਂ
ਨਹੀਂ ਨਹੀਂ,
ਆ ਉੱਥੇ ਤਾਂ ਕੁਦਰਤੀ ਮੇਰੀ ਨਿਗਾਹ ਪੈ ਗਈ, ਮੂਹਰੇ ਬੈਠੀਆਂ 20 25 ਭਿੰਡਾਂ।
ਐ ਤਾਂ ਦੇਖੋ ਦੋ ਲੱਗੀਆਂ ਵੀ ਐ ਨਰਮ ਨਰਮ, ਇੱਕ ਤਾਂ ਆ ਰਹੀ, ਮੇਰਾ ਹੱਥ ਕਿੱਥੇ ਜਾਣਾ ਉੱਥੇ?
ਤੋੜ ਲਾ ਫਿਰ।
ਉਹ ਨਹੀਂ ਯਾਰ ਵਿੱਕੀ, ਤਾਂ ਜਮਾਂ ਹੀ ਛੋਟੀਆਂ ਯਾਰ, ਚੀਚੀ ਵਰਗੀਆਂ।
ਨਹੀਂ ਵੀਰ ਜੀ, ਇਹਦੇ ਨਾਲ ਤਾਂ ਬੜੀ ਆ।
ਤਾਂ ਤੋੜ ਲਓ ਜੇ ਬਣਦੀ ਆ, ਕੋਈ ਨਾ।
ਬਣੀ ਗੱਲ?
ਨਹੀਂ, ਮੁਸ਼ਕਲ ਹੀ ਲੱਗਦਾ ਮੈਨੂੰ।
ਆ ਸਹੇਲੀ ਕਿਤੇ ਕੰਮ ਪਰ ਗਈ ਦੀ ਆ।
ਗਈ ਵੀ ਹੋਣੀ ਦਿਹਾੜੀ ਪਰ ਵਿਚਾਰੀ।
ਹਾਂ, ਇਹ ਤਾਂ ਸਾਫ ਸੁਥਰਾ ਬਣਾਇਆ ਹੋਇਆ।
ਇਹਨਾਂ ਨੇ ਤਾਂ ਕੰਮ ਕਰਕੇ ਰੋਟੀ ਖਾਣੀ ਆ।
ਕਿੱਥੇ ਸਾਫ ਸੁਥਰਾ?
ਹਾਂ ਹਾਂ, ਸਾਰੀ ਸਫਾਈ ਸਫੂਈ ਕਰੀ ਵੀ।
ਮੈਨੂੰ ਲੱਗਦਾ ਉਰੀ ਹੋਣੀ ਚਾਹੀਦੀ ਹੈ, ਕੁੰਡਾ ਲੱਗਿਆ ਵਾ ਤਾਂ ਹੈ।
ਹੈ ਨਹੀਂ, ਦੇਖ ਲਈ
ਹਾਂ, ਕੁੰਡਾ ਖੁੱਲਿਆ ਤਾਂ ਨਾ ਬਾਹਰ ਤੇ ਲੱਗਿਆ ਵਾ।
ਅੰਦਰ। ਹਾਂ, ਅੰਦਰ। ਹੂੰ।
ਮੇਰੀ ਗੱਲ ਸੁਣ ਲੈ, ਹੁਣ ਤੂੰ ਕੂਲਰ ਰੋਈ ਜਾਂਦੀ ਵੈਸੇ, ਜੇ ਗੱਡੀ 'ਚ ਰੱਖ ਕੇ ਲੈ ਜਾਣਾ ਤਾਂ ਲੈ ਚੱਲਦੇ ਆ।
ਕਿਆ ਚੀਜ਼?
ਕੂਲਰ।
ਨਹੀਂ ਨਹੀਂ, ਅਸੀਂ ਨੀ ਕੁਛ ਵੀ ਜਾਣਾ।
ਆਹ ਦੇਖ, ਚਲਾ ਲੈ, ਮੰਨ ਲੈ।
ਨਹੀਂ ਨਹੀਂ ਮਹਾ, ਬਸ ਕਰੋ, ਛੱਡ ਦੋ।
ਮੇਰੀ ਗੱਲ ਸੁਣੋ, ਰਾਤ ਨੂੰ ਤੂੰ ਫਰਾਟਾ ਫਰਾਟਾ ਦਿਮਾਗ ਨਾ ਖਰਾਬ ਕਰ,
ਪਾਪਾ ਜੀ ਨੇ ਵੇਚਿਆ ਵਾ ਇਹ। ਨਹੀਂ ਨਹੀਂ, ਵੇਚਿਆ ਹੋਇਆ ਇਹ ਪਾਪਾ ਜੀ ਨੇ ਇਹ।
ਰਾਤ ਰੋਏਗੀ। ਲੈ ਚੱਲ, ਮੰਨ ਲੈ ਵੀਰ।
ਨਹੀਂ ਨਹੀਂ, ਆਏ ਹਾਏ ਸੰਦੀਪ।
ਠੀਕ ਆ।
ਕੂਲਰ ਉਹ ਤਾਂ ਕਹਿੰਦੇ ਆ ਵੀ ਮੈਂ ਤਾਂ ਏਸੀ ਲਾਉਣ ਦੇਣਾ।
ਹਾਂ, ਮੈਂ ਰਾਤ ਨੂੰ ਟੱਪਦੀ ਬਹੁਤ ਹੀ ਇਹ।
ਨਹੀਂ ਨਹੀਂ, ਅਸੀਂ ਨੀ ਲੈ ਕੇ ਜਾਣਾ।
ਇਹ ਨਹੀਂ, ਮੈਂ ਲੈ ਕੇ ਜਾਣਾ।
ਨਹੀਂ ਲਾਉਂਗੇ ਅਸੀਂ।
ਮੈਂ ਲੈ ਕੇ ਜਾਣਾ ਮੈਂ।
ਇਹਨਾਂ ਨੇ ਕਬਾੜ ਇਕੱਠਾ ਕਰ ਲੈਣਾ ਪਾ, ਇਹਨੇ ਨਹੀਂ ਵੇਚਦੇ ਕੁਛ ਵੀ। ਦੇ ਲੈ ਕਿੰਨਾ ਪਿਆ ਥਾਂ ਥਾਂ।
ਦੇਖ ਲੈ, ਜੇ ਤੇ ਉਰੇ ਚੱਲਦਾ ਤਾਂ ਚਲਾ ਕੇ ਦੇਖ ਲੈ।
ਹਾਂ, ਪੰਜ ਚਾਰ ਦਿਨ ਚੱਲੀ ਚੱਲਦਾ।
ਤੇਰਾ ਦਿਮਾਗ ਹਿੱਲੇ ਵਾ, ਕਿਹਨੂੰ ਲੱਗ ਜਾਨੀ ਆ ਤੂੰ।
ਸੰਦੀਪ, ਸੰਦੀਪ, ਫੜੋ ਫੜੋ ਇਹਨੂੰ ਫੜ, ਇਹ ਫੜ।
ਕਬਾੜ ਦਾ ਲਾਉਂਗੇ ਉਹ ਗਰੰਟੀ।
ਨਹੀਂ, ਜੇ ਮੈਂ ਹੁਣ ਤੁਸੀਂ ਰਾਤ ਗਰਮੀ ਚ ਪਏ ਆ, ਉਹ ਹਿਸਾਬ ਨਾਲ ਮੈਂ ਕਹਿਣੀ ਆ।
ਲੈ ਮੈਨੂੰ ਕਿ ਲਾ ਦੋ ਸੰਦੀਪ ਨੂੰ।
ਹਾਂ,
ਸੰਦੀਪ ਕੋਲ ਤਾਂ ਵੈਸੇ ਨਹੀਂ ਹੈ, ਸੰਦੀਪ ਦਾ ਵੀ ਤਾਂ ਹੈਗੇ ਹੀ ਆ।
ਇਹ ਤਾਂ ਹਾਲ ਚੱਲਦਾ ਵੀ ਆ, ਦੇਖ ਵੀ ਲਓ।
ਇਹ ਪਤਾ ਕੂਲਰ ਕਿਹਦੇ ਵਾਸਤੇ ਬਣਵਾਇਆ ਤਾਂ? ਯਾਦ ਆ ਤੈਨੂੰ ਕਿਹਦੇ ਵਾਸਤੇ ਬਣਵਾਇਆ ਤਾਂ ਕੂਲਰ ਇਹ?
ਇਹ ਬੌਬੀ ਵਾਸਤੇ।
ਫੇਰ
ਦੇਖ ਤਾਂ ਲੈ,
ਪਹਿਲਾਂ ਹੀ ਤਾਂ ਕਬਾੜ ਨਹੀਂ ਵੇਚਦੇ ਇਹ, ਤੂੰ ਹੋਰ ਲਵਾਉਣ ਨੂੰ ਫਿਰੀ।
ਉਹ ਤਾਂ ਹੀ ਚੱਕਿਓ ਜੇ ਚੱਲਦਾ ਨਹੀਂ।
ਖਬਰਾਂ ਚੱਲੇ ਹੀ ਨਾ ਦੀਦੀ, ਫਿਰ ਕਿਹੜਾ ਲੈ ਕੇ ਜਾਣਾ?
ਲਾਈਟ ਹੈਗੀ।
ਚੱਲ ਰੱਖਣੀ ਪੈਣੀ ਹੈ।
ਪਹਿਲਾਂ ਹੀ ਬਹੁਤ ਸਮਾਨ ਪਿਆ, ਦੋ ਤਿੰਨ ਟਰਾਲੇ ਹੋ ਜਾਣੇ ਸਮਾਨ ਦੇ।
ਕਿਵੇਂ ਪਤਾ ਲੱਗੂਗਾ ਲਾਈਟ ਦਾ? ਚਲ ਖੜ ਜਾ ਸੰਦੀਪ, ਇਹਨੂੰ ਬੰਦ ਕਰ ਦੇ। ਹਾਲ ਪਹੁੰਚ ਗਏ ਜੀ ਘਰਾਂ। ਪਾਣੀ ਦਾ ਠੰਡਾ ਠੰਡਾ ਸੁਖਬੀਰ ਵਿੱਚ ਸੁਖਬੀਰ ਸਿਰੇ ਤੇ ਰੋਂਦੀ ਹੈ ਜੀ। ਤਿੰਨ ਦੁਕਾਨਾਂ ਬੰਦ ਮਿਲੀਆਂ। ਫੈਂਟਾ ਪਿਲਾ ਦੇ, ਫੈਂਟਾ ਪਿਲਾ ਦੇ।
ਪਾਣੀ ਪਾਈਏ,
ਸਹੀ ਨਹੀਂ ਸੀ ਹਨਾ ਗੱਲਬਾਤ, ਰੂਹ ਨਹੀਂ ਸੀ ਸਾਡੀ ਹਨਾ।
ਪਾਣੀ ਪਾਈ ਹੋਰ ਜੀ ਨਹੀਂ ਤੇ ਨਾ ਤੁਹਾਡਾ ਕਰਦਾ ਪਲਾਉਣ ਨੂੰ, ਗੱਲ ਤਾਂ ਸੀ ਹਨਾ ਦੀਦੀ।
ਹਾਏ ਰੱਬਾ ਓਏ, ਮੈਂ ਨਹੀਂ ਵੀ ਸੰਦੇ ਸੰਦੇ ਸਤਿ ਸ਼੍ਰੀ ਅਕਾਲ ਨਹੀਂ ਬਾਈ ਮੇਰੇ ਪੁੱਤ ਨੇ
ਬੁਲਾ, ਸਤਿ ਸ਼੍ਰੀ ਅਕਾਲ।
ਬੁਲਾ ਦੇ ਮੇਰੇ ਪੁੱਤ, ਸਤਿ ਸ਼੍ਰੀ ਅਕਾਲ। ਹੈਂ, ਲਓ ਜੀ, ਸਾਗ ਵੀ ਆ ਗਿਆ ਸਾਡਾ। ਸਾਰੇ ਪਾਸੇ ਘੁੰਮੇ ਆਏ ਅਸੀਂ। ਹੁਣ ਕਰੋ ਅੱਧਾ ਅੱਧਾ ਪੌਣਾ ਪੌਣਾ ਘੰਟਾ ਆਰਾਮ, ਫਿਰ ਤਿਆਰ ਹੋ ਜਾ ਜਾਣ ਵਾਸਤੇ। ਹਾਂ
ਆਰਾਮ ਨਹੀਂ ਕਰਨਾ, ਭਾਂਡੇ ਪਾਉਣੇ ਆ ਇਹਦੇ ਉੱਤੇ ਪਏ ਆ, ਮਿੰਜੇ ਪਰ ਪਏ ਆ ਭਾਂਡੇ।
ਹੈਂ, ਅੱਛਾ,
ਕੰਮ ਬਹੁਤ ਆ ਸਾਨੂੰ ਟੇਕ।
ਅੱਜ
ਹਾਂ,
ਅੱਜ ਦੀ ਕਿਆ ਗੱਲ, ਅੱਗੇ ਵੀ ਹੁੰਦੇ ਹੀ ਆਇਓ।
ਦੀ ਕਿੱਦਾਂ ਸੌਂਦੇ ਆਪਾਂ ਦੁਪਹਿਰ ਨੂੰ?
ਕਿਤੇ ਕਿਤੇ ਸੌਂ ਜਾਂਦੇ, ਕਿਤੇ ਕਿਤੇ ਨਹੀਂ।
ਚਲੋ ਜੀ, ਕੱਲ੍ਹ ਵਾਲੇ ਬਲੌਗ 'ਚ ਤੁਹਾਨੂੰ ਦਿਖਾਊਂਗਾ ਸੁੱਤੀਆਂ ਪਈਆਂ ਘਰਾੜੇ ਮਾਰਦੀਆਂ ਹੈ।
ਮਿਰਚਾਂ ਮਿਰਚਾਂ।
ਕੱਲ ਸਾਗ ਕੌਣ ਬਣਾਉਂਦਾ ਤੁਸੀਂ?
ਹੈਂ, ਚਲ ਦੇਖਦੇ ਹਾਂ, ਤੁਹਾਨੂੰ ਦਿਖਾਵਾਂਗੇ ਸਾਗ, ਸਾਗ ਵੀ ਦਿਖਾਵਾਂਗੇ।
ਸਾਗ।
ਚੱਲ ਪਹਿਲਾਂ ਭਾਂਡੇ ਪਾ ਦਈਏ ਆਪਾਂ, ਆਪਾਂ ਨੂੰ ਕਿਹੜਾ ਟਾਈਮ ਹੈ, ਇਹਨਾਂ ਨੇ ਤਾਂ ਪੈ ਜਾਣਾ ਹੁਣ।
ਭਾਂਡੇ
ਨਾ ਤੇਰਾ ਦਿਓਰ ਕਹਿੰਦਾ ਮੈਂ ਆ ਕੇ ਪਾਉਣਾ।
ਬਸ ਉਹਦੀ ਕੰਮ ਆ, ਉਹਦੀ ਡਿਊਟੀ ਹੈ, ਉਹੀ ਪਾਉਂਗਾ ਜੀ। ਮਿਲਾਂਗੇ ਜੀ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਬਖਸ਼ੇ ਤਰੱਕੀਆਂ ਜੀ।